ਅੱਜ ਦੀ ਇਹ ਚਰਚਾ ਬਹੁਤ ਵਿਸ਼ੇਸ਼ ਹੋਏਗੀ। ਅੱਜ ਕੱਲ ਜੇਕਰ ਤੁਸੀਂ ਕਿਸੇ ਵੀ ਅ, ਜਗ੍ਹਾ ਤੇ ਜਾਓ, ਦੋ ਚਾਰ ਬੰਦੇ ਖੜੇ ਹੋਣ ਤਾਂ ਇਹੀ ਚਰਚਾ ਹੁੰਦੀ ਵੀ Canada ਵਿੱਚ ਕੀ ਹੋ ਰਿਹਾ, ਇਹ ਕਿਹੜੀ ਚੀਜ਼ ਹੋ ਰਹੀ Canada ਦੇ ਵਿੱਚ। ਬੱਚੇ ਬੜੀਆਂ ਸੱਧਰਾਂ ਦੇ ਨਾਲ ਪਿਛਲੇ ਚਾਰ ਪੰਜ ਸਾਲਾਂ ਤੋਂ ਲਗਾਤਾਰ Canada ਜਾ ਰਹੇ ਸੀ, ਪਰ ਇਸ ਸਾਲ ਦੇਖਿਆ ਜਾਵੇ ਤੇ ਇੱਕ ਵੱਡੀ ਖੜੋਤ ਆਈ ਆ। ਕੀ ਹੋਇਆ? ਕੀ Canada ਦੇ ਇਮੀਗ੍ਰੇਸ਼ਨ ਰੂਲ ਇੰਨੇ ਸਖਤ ਹੋ ਗਏ ਜਾਂ ਫਿਰ ਬੱਚੇ ਜਿਹੜੇ ਆ ਉੱਥੇ ਜਾ ਕੇ ਉਹਨਾਂ ਨੂੰ ਮੁਸ਼ਕਲਾਂ ਆ ਰਹੀਆਂ? ਵਰਤਮਾਨ ਸਥਿਤੀ ਕੀ ਉਹਨਾਂ ਦੀ? ਰੋਜ਼ ਹਰ ਰੋਜ਼ ਰੂਲ ਬਦਲ ਰਹੇ ਆ ਔਰ ਸਾਰੇ ਵਿਦੇਸ਼ੀ ਜਿਹੜੇ ਇਮੀਗ੍ਰੇਸ਼ਨ ਆ ਉਹਨਾਂ ਦੇ ਖਿਲਾਫ ਜਾ ਰਹੇ ਆ ਔਰ ਇਸ ਨੂੰ ਲੈ ਕੇ ਬਹੁਤ ਇੱਕ ਅਜੀਬ ਤਰ੍ਹਾਂ ਦਾ ਮਾਹੌਲ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਹੁਤ ਸਾਰੇ ਘਰਾਂ ਦੇ ਬੱਚੇ ਇਸ ਵੇਲੇ Canada ਗਏ ਹੋਏ ਨੇ। ਕਿਸੇ ਨੂੰ ਦੋ ਚਾਰ ਹੋ ਗਿਆ, ਕਿਸੇ ਨੂੰ ਪੰਜ ਸਾਲ ਹੋ ਗਿਆ, ਕਿਸੇ ਨੂੰ ਸੱਤ ਸਾਲ ਹੋ ਗਿਆ, ਪਰ ਹੱਲੇ ਤੱਕ ਵੀ ਉਹ ਪੱਕਾ ਨਹੀਂ ਹੋ ਰਿਹਾ। ਪੱਕੇ ਕਿਉਂ ਨਹੀਂ ਹੋ ਰਿਹਾ? ਉੱਥੋਂ ਦੀਆਂ ਕੀ ਪ੍ਰਸਥਿਤੀਆਂ ਆ ਤੇ ਜਾਂ ਫਿਰ ਅ, ਨੌਜਵਾਨ ਪੀੜ੍ਹੀ ਜਿਹੜੀ ਆ ਉਸ ਵੇਲੇ ਕਿਸ ਮਝਦਾਰ ਦੇ ਵਿੱਚ, ਕਿਸ ਅ, ਭੰਵਰ ਦੇ ਵਿੱਚ ਫਸੀ ਹੋਈ ਆ। ਸਾਡੇ ਨਾਲ ਅੱਜ ਚਰਚਾ ਦੇ ਵਿੱਚ ਦੋ ਬਹੁਤ ਹੀ ਖਾਸ ਮਹਿਮਾਨ, ਜਿਨ੍ਹਾਂ ਦਾ ਇਕਨੋਮਿਕਸ ਨਾਲ ਬਹੁਤ ਗਹਿਰਾ ਸੰਬੰਧ, ਅਰਥ ਸ਼ਾਸਤਰੀ ਨੇ ਬਹੁਤ ਹੀ ਔਰ ਉਹਨਾਂ ਦੇ ਜਿਹੜੇ ਅ, ਪੇਪਰ ਨੇ ਉਹ ਤੁਸੀਂ ਅਖਬਾਰਾਂ ਦੇ ਵਿੱਚ ਵੀ ਅ, ਅਕਸਰ ਪੜ੍ਹਦੇ ਹੋਵੋਗੇ। ਸਾਡੇ ਨਾਲ ਨੇ ਅ, ਪ੍ਰੋਫੈਸਰ ਢਿੱਲੋਂ ਸਾਡੇ ਨਾਲ ਨੇ ਇਸ ਪਾਸੇ, ਰਾਮਗੜੀਆ ਕਾਲਜ ਦੇ ਮੁਖੀ ਨੇ ਇਕਨੋਮਿਕਸ ਡਿਪਾਰਟਮੈਂਟ ਦੇ, ਤੇ ਮੇਰੇ ਬਿਲਕੁਲ ਨਾਲ ਯੰਗ ਅਰਥ ਸ਼ਾਸਤਰੀ ਨੇ, ਲੇਖਕ ਨੇ ਔਰ ਅ, ਅਲੱਗ-ਅਲੱਗ ਅਖਬਾਰਾਂ ਦੇ ਵਿੱਚ ਤੁਸੀਂ ਉਹਨਾਂ ਦੇ ਆਰਟੀਕਲ ਪੜ੍ਹਦੇ ਹੋਣਗੇ, ਡਾਕਟਰ ਜਸਕਰਨ ਸਿੰਘ ਮੇਰੇ ਨਾਲ ਨੇ। ਅ, ਢਿੱਲੋਂ ਸਾਹਿਬ ਤੋਂ ਸ਼ੁਰੂ ਕਰਦੇ ਹਾਂ ਕਿਉਂਕਿ ਬੇਟਾ ਇਹਨਾਂ ਦਾ ਵੀ ਗਿਆ ਹੋਇਆ ਹੈ ਬਾਹਰ, ਇਸ ਲਈ ਜ਼ਿਆਦਾ ਇਹ ਦੱਸ ਸਕਦੇ ਨੇ ਕਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ Canada ਵਿੱਚ ਨੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ। ਕਿਸ ਤਰ੍ਹਾਂ ਦੇ ਹਾਲਾਤ ਆ? ਤੁਸੀਂ ਤਾਂ ਐਜੂਕੇਸ਼ਨਿਸਟ ਵੀ ਹੋ, ਤੁਹਾਡੇ ਇੱਥੇ ਬੱਚੇ ਕਾਲਜਾਂ ਵਿੱਚੋਂ ਪੜ੍ਹ ਕੇ ਇਸ ਵੇਲੇ ਬਹੁਤ ਸਾਰੇ Canada ਦੇ ਵਿੱਚ ਪੱਕੇ ਹੋ ਗਏ, ਕੁਝ ਵਰਕ ਪਰਮਿਟ ਤੇ ਆ, ਕੁਝ ਸਟੱਡੀ ਤੇ ਆ। ਸਾਨੂੰ ਪਹਿਲਾਂ ਵਰਤਮਾਨ ਸਥਿਤੀ ਦੱਸੋ ਕੀ ਹੈ ਇਸ ਵੇਲੇ?
ਅ, ਦੇਖੋ ਸਰ, ਜਦੋਂ ਪਹਿਲਾਂ ਇੱਕ ਦੋ ਸਾਲ ਪਹਿਲਾਂ ਮੇਰਾ ਖੁਦ ਚਾਂਸ ਲੱਗਾ, ਮੈਂ Canada ਜਾ ਕੇ ਆਇਆ। ਉੱਥੇ ਮੈਂ ਆਪਣੇ ਬਹੁਤ ਸਾਰੇ ਪੁਰਾਣੇ ਸਟੂਡੈਂਟਸ ਨੂੰ ਮਿਲਿਆ ਅ, ਜਿਹੜੇ ਉਸ ਵੇਲੇ ਬਹੁਤ ਸਾਰੇ ਸਟੱਡੀ ਵੀਜ਼ੇ ਤੇ ਸੀ, ਕੁਛ ਇੱਕ ਵਰਕ ਪਰਮਿਟ ਤੇ ਸੀ, ਕੁਛ ਇੱਕ ਪੀਆਰ ਹੋ ਚੁੱਕੇ ਸੀ। ਉਸ ਵੇਲੇ ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰਦੇ ਸੀਗੇ ਤੇ ਉਹ ਬੜੇ ਰਿਲੈਕਸ ਸੀਗੇ। ਹੁਣ ਲੱਗਦਾ ਕੋਈ ਪ੍ਰੋਬਲਮ ਨਹੀਂ ਸਰ, ਆ ਦੋ ਸਾਲ ਦੀ ਸਟੱਡੀ ਆ, ਫਿਰ ਦੋ ਸਾਲ ਦਾ ਵਰਕ ਪਰਮਿਟ ਆ, ਉਸ ਤੋਂ ਬਾਅਦ ਅਸੀਂ ਪ- ਅ, ਆਪਣੇ ਪੀਆਰ ਬਹੁਤ ਆਰਾਮ ਨਾਲ ਮਿਲ ਜਾਣੀ ਆ। ਬਾਈ ਚਾਂਸ ਇਹੋ ਜਿਹੇ ਹਾਲਾਤ ਬਣੇ ਕਿ ਕੋਵਿਡ ਤੋਂ ਬਾਅਦ ਉਹਨਾਂ ਨੇ ਨੋਰਮਸ ਕਾਫੀ ਡਾਊਨ ਕਰ ਦਿੱਤੇ, ਜਿਹਦੇ ਕਰਕੇ ਬਹੁਤ ਸਾਰੇ ਬੱਚਿਆਂ ਨੂੰ ਇਨ ਬਲਕ ਵਿੱਚ ਮਿਲ ਗਈ ਪੀਆਰ। ਉਹਦੇ ਵੱਲ ਦੇਖ ਕੇ ਸਾਡਾ ਰੁਝਾਨ ਹੋਰ ਵੀ ਵਧਿਆ।
ਹਾਂ, ਜਦੋਂ ਬੱਚਾ ਉੱਥੇ ਜਾ ਕੇ ਆਪਣੀਆਂ ਫੋਟੋਆਂ ਪਾਉਂਦਾ ਤੇ ਇੱਥੇ ਵਾਲਾ ਬੱਚਾ ਕਹਿੰਦਾ ਕਿ ਮੈਂ ਵੀ ਜਾਊਂਗਾ ਇਦਾਂ ਹੀ, ਮੈਂ ਵੀ ਕਾਰ ਮੈਂ ਆਪਣੀ ਲਵਾਂ, ਮੈਂ ਉੱਥੇ ਆਪਣੀ ਲਗਜ਼ਰੀ ਜ਼ਿੰਦਗੀ ਬਿਤਾਵਾਂ, ਕਿਉਂਕਿ ਜਿਹੜਾ ਇੱਥੇ ਬੱਚਾ ਉਹ ਇਹੀ ਸਮਝਦਾ ਵੀ Canada ਵਿੱਚ ਇੱਕ ਲਗਜ਼ਰੀ ਜ਼ਿੰਦਗੀ ਆ। ਮੇਰਾ ਦੂਸਰਾ ਸਵਾਲ ਇਹ ਵੀ ਲਗਜ਼ਰੀ ਜ਼ਿੰਦਗੀ ਹੈਗੀ ਆ ਜਿਹਦੇ ਕਰਕੇ ਬੱਚੇ ਮੋਹਿਤ ਹੁੰਦੇ ਆ ਕਿ ਅਸੀਂ Canada ਜਾਈਏ?
ਆ ਨਹੀਂ ਸਰ, ਲਗਜ਼ਰੀ ਜ਼ਿੰਦਗੀ ਨਹੀਂ ਹੈਗੀ। ਉੱਥੇ ਇਕਨੋਮਿਕ ਸਟਰਕਚਰ ਇਹੋ ਜਿਹਾ ਆ ਕਿ ਉਹਨਾਂ ਦਾ ਕ੍ਰੈਡਿਟ ਸਿਸਟਮ ਬਹੁਤ ਵੱਡਾ ਆ।
ਇੱਥੇ ਮੈਂ ਔਰ ਡਾਕਟਰ ਜਸਕਰਨ ਮੇਰੇ ਨਾਲ ਬੈਠੇ ਆ, ਅਸੀਂ ਬਹੁਤ ਵਧੀਆ ਸੈਲਰੀ ਕਮਾ ਕੇ ਵੀ ਆਪਣੀ ਇੱਕ ਦੋ ਮਹੀਨੇ ਦੀ ਸੈਲਰੀ ਵਿੱਚੋਂ ਕੋਈ ਵੱਡੀ ਕੋਈ ਈਵਨ ਆਈਫੋਨ ਹੀ ਬਾਏ ਕਰਨਾ ਹੋਵੇ ਤਾਂ ਸਾਨੂੰ ਦਸ ਵਾਰ ਸੋਚਣਾ ਪੈਣਾ।
ਹਾਂ, ਬਿਲਕੁਲ।
ਉੱਥੇ ਤੁਹਾਨੂੰ ਹਰੇਕ ਚੀਜ਼ ਤੇ ਕ੍ਰੈਡਿਟ ਮਿਲ ਜਾਣਾ, ਕ੍ਰੈਡਿਟ ਦੇ ਉੱਤੇ ਸੌਰੀ ਚੀਜ਼ ਮਿਲ ਜਾਣੀ ਤੁਹਾਨੂੰ। ਤੁਸੀਂ ਆਈਫੋਨ ਇੰਸਟਾਲਮੈਂਟ ਤੇ ਕਰ ਲੈਣਾ, ਤੁਸੀਂ ਕਾਰ ਇੰਸਟਾਲਮੈਂਟ ਤੇ ਲੈ ਲੈਣੀ, ਤੁਹਾਨੂੰ ਹੋਰ ਵੀ ਕੋਈ ਜਿਹੜੀਆਂ ਜ਼ਰੂਰੀ ਚੀਜ਼ਾਂ ਇੰਸਟਾਲਮੈਂਟ ਤੇ ਮਿਲ ਜਾਣੀਆਂ। ਔਰ ਤੁਹਾਡੇ ਮਨ 'ਚ ਇਹ ਆ ਕਿ ਸਾਨੂੰ ਜੌਬ ਤਾਂ ਮਿਲ ਹੀ ਜਾਣੀ ਹੈ।
ਹੂੰ ਹਾਂ, ਇਹ ਇਹ ਤੁਸੀਂ ਚਾਰ ਸਾਲ ਪੰਜ ਸਾਲ ਪਹਿਲੀ ਗੱਲ ਕਰ ਰਹੇ
ਪੁਰਾਣੇ ਟਾਈਮ ਦੇ ਜੋ ਹਾਲਾਤ ਸੀਗੇ, ਪਹਿਲਾਂ ਦੀ ਗੱਲ ਕਰ ਰਹੇ। ਉਹ ਬੱਚਾ ਜਾਂਦਾ ਸੀ ਉੱਥੇ, ਲੈਂਦਾ ਸੀ ਹਰ ਇੱਕ ਚੀਜ਼ ਨੂੰ, ਚਾਹੇ ਉਹਦੀ ਜੇਬ 'ਚ ਪੈਸਾ ਹੈਗਾ ਚਾਹੇ ਨਹੀਂ ਹੈਗਾ, ਈਵਨ ਲੋਨ ਲੈ ਕੇ ਗਿਆ ਹੁੰਦਾ ਸੀ ਬੱਚਾ ਇੱਧਰੋਂ। ਫਿਰ ਬੱਚਿਆਂ ਨੂੰ ਐਕਸਟਰਾ ਕੰਮ ਵੀ ਬਾਹਰ ਮਿਲ ਰਿਹਾ ਸੀ, ਉਹ ਕੈਸ਼ ਬੇਸਿਸ ਤੇ ਕੰਮ ਕਰ ਲੈਂਦੇ ਸੀ ਜਾਂ ਐਕਸਟਰਾ ਸਰਪਲਸ ਕੰਮ ਕਰ ਲੈਂਦੇ ਸੀ। ਉਹਦੇ ਨਾਲ ਫਿਰ ਕੀ ਬਣਦਾ ਸੀਗਾ ਕਿ ਬੱਚਿਆਂ ਨੂੰ ਬਹੁਤ ਈਜ਼ੀ ਚੀਜ਼ਾਂ ਮਿਲ ਰਹੀਆਂ ਸੀਗੀਆਂ। ਔਰ ਉਹ ਫਿਰ ਆ ਕੇ ਇੱਕ ਸਾਡਾ ਪੰਜਾਬੀ ਸੁਭਾਅ ਆ ਕਿ ਅਸੀਂ ਥੋੜ੍ਹਾ ਜਿਹਾ ਸ਼ੋਅ ਆਫ ਦੇ ਵਿੱਚ ਯਕੀਨ ਰੱਖਦੇ ਹਾਂ। ਉਹ ਫਿਰ ਜਦੋਂ ਉਹਦੇ ਨਾਲ ਉਹ ਰੀਲਸ ਪਾ ਰਹੇ ਆ ਆਪਣੇ ਆਈਫੋਨ ਨਾਲ, ਮੇਰੀ ਕਾਰ ਆ। ਈਵਨ ਮੇਰੇ ਮੇਰਾ ਕਜ਼ਨ ਆ, ਉਹ ਉੱਥੇ ਉਹ ਪਹਿਲਾਂ ਸਟੱਡੀ ਵੀਜ਼ੇ ਤੇ ਗਿਆ ਸੀਗਾ, ਉਹਨੇ ਜਾਂਦੇ ਨਹੀਂ, ਮੈਨੂੰ ਬ੍ਰਾਂਡ ਯਾਦ ਭੁੱਲ ਗਿਆ, ਉਹ ਕਾਫੀ ਐਕਸਪੈਂਸਿਵ ਕਾਰ ਸੀ, ਜਲਦੀ ਜਲਦੀ ਉਹੀ ਲੈ ਲਈ। ਉਹ ਆਇਲ ਪੱਖੋਂ ਵੀ ਐਕਸਪੈਂਸਿਵ ਸੀ, ਸਰਵਿਸ ਪੱਖੋਂ ਐਕਸਪੈਂਸਿਵ ਸੀ। ਉਹ ਸ਼ੁਰੂ ਸ਼ੁਰੂ 'ਚ ਤਿੰਨ ਚਾਰ ਮਹੀਨੇ ਤਾਂ ਵਧੀਆ ਲੱਗਾ, ਰੀਲਾਂ ਵੀ ਪਾ ਲਈਆਂ, ਲੇਕਿਨ ਉਸ ਤੋਂ ਬਾਅਦ ਉਹਨੂੰ ਮੈਨੇਜ ਕਰਨਾ ਔਖਾ ਹੋ ਗਿਆ ਤੇ ਉਹਨੂੰ ਆਲਮੋਸਟ ਹਾਫ ਰੇਟ ਤੇ ਸੈੱਲ ਕਰਨੀ ਪਈ।
ਔਰ ਕਹਿੰਦੇ ਵੀ Canada ਦੇ ਵਿੱਚ ਤਿੰਨ ਜਿਹੜੀਆਂ ਗਲਤੀਆਂ ਅਕਸਰ ਬੱਚੇ ਕਰਦੇ ਆ, ਪਹਿਲਾਂ ਵੀ ਕਰਦੇ ਸੀ, ਹੁਣ ਵਾਲੇ ਬੱਚੇ ਵੀ ਕਰਦੇ ਆ, ਜਾ ਕੇ ਆਈਫੋਨ ਲੈਣਗੇ, ਕਾਰ ਲੈਣਗੇ ਤੇ ਮਹਿੰਗਾ ਘਰ ਰੈਂਟ ਤੇ ਲੈ ਲੈਣਗੇ। ਔਰ ਤਿੰਨ ਚੀਜ਼ਾਂ ਜਿਹੜੀਆਂ ਮੇਰੇ ਹਿਸਾਬ ਨਾਲ ਉਹਨਾਂ ਲਈ ਥੱਲੇ ਉਹਨਾਂ ਨੂੰ ਕਰਨ ਦੇ ਲਈ ਜਾਂ ਫਿਰ ਅੱਗੇ ਵਧਣ ਲਈ ਇੱਕ ਬਹੁਤ ਵੱਡਾ ਰੋੜਾ ਵੀ ਆ। ਜਸਕਰਨ ਸਾਡੇ ਨਾਲ ਨੇ। ਜਸਕਰਨ ਜੀ, ਸਾਨੂੰ ਇਹ ਦੱਸੋ ਵੀ ਇੱਕ ਇੱਦਾਂ ਵੀ ਕਿਹਾ ਜਾ ਰਿਹਾ ਵੀ Canada ਦੇ ਵਿੱਚ ਜਿਹੜੀ ਇਲੈਕਸ਼ਨਸ ਹੈਗੀ ਆ ਉਹਨੇ ਵੀ ਇੱਕ ਬਹੁਤ ਵੱਡਾ ਰੋਲ ਅਦਾ ਕੀਤਾ, ਜਿਹੜੀ ਆਉਣ ਵਾਲੀ ਇਲੈਕਸ਼ਨਸ ਹੈਗੀ ਆ, ਕਿਉਂਕਿ ਜਿਹੜੇ ਉੱਥੋਂ ਦੇ ਵਸਨੀਕ ਹੈਗੇ ਆ ਉਹ ਵੀ ਤੰਗ ਸੀਗੇ ਕਿ ਬਹੁਤ ਵੱਡੀ ਗਿਣਤੀ ਵਿੱਚ ਬੱਚੇ ਆ ਗਏ ਇੱਥੇ।
ਚਾਨਾ ਸਾਹਿਬ, ਜਿਹੜੀ ਤੁਹਾਡੀ ਗੱਲ ਦਾ ਜਵਾਬ ਹੋਏਗਾ ਉਹ ਜੋ ਮੀਡੀਆ ਤੋਂ ਜੋ ਸਾਨੂੰ ਦੇਖਣ ਨੂੰ ਮਿਲ ਰਿਹਾ ਜਾਂ ਪੜ੍ਹਨ ਨੂੰ ਮਿਲ ਰਿਹਾ, ਸੁਣਨ ਨੂੰ ਮਿਲ ਰਿਹਾ, ਜਾਂ ਕੁਛ ਐਕਸਪਰਟ ਓਪੀਨੀਅਨ ਹੋਣਗੇ ਅਤੇ ਜਾਂ ਸੋਸ਼ਲ ਮੀਡੀਆ ਅਤੇ ਲਾਸਟ ਜਿਹੜੀ ਸਾਡੀ ਉੱਥੋਂ ਦੇ ਲੋਕਾਂ ਦੇ ਨਾਲ ਇੰਟਰੈਕਸ਼ਨ ਹੁੰਦੀ ਹੈ, because I have never been to Canada. ਅਤੇ ਜਿਹੜਾ ਵੀ ਮੇਰਾ ਆਰਗੂਮੈਂਟ ਹੋਏਗਾ ਇਹਨਾਂ ਚਾਰ ਚੀਜ਼ਾਂ 'ਤੇ ਬੇਸਡ ਹੋਏਗਾ।
ਅੱਛਾ, ਤੁਹਾਡਾ ਭਤੀਜਾ ਵੀ ਮੈਨੂੰ ਪਤਾ ਕਿ ਤੁਹਾਡੇ ਫੈਮਿਲੀ ਵਿੱਚੋਂ ਵੀ।
ਹਾਂਜੀ, ਵਿੱਚੋਂ ਵੀ ਕੋਈ ਕੋਈ ਮੈਂ ਮੇਰਾ ਮੇਰਾ ਨੈਪਿਊ ਗਿਆ ਹੋਇਆ ਹੈਗਾ ਅਤੇ ਮੇਰੇ ਚਾਰ ਇਹ ਬੇਸਿਸ ਹੋਣਗੇ ਜਦੋਂ ਮੈਂ ਜਵਾਬ ਦੇਵਾਂਗਾ ਤੁਹਾਡੀ ਗੱਲ ਦਾ।
ਜੀ, ਹਾਂ,
ਜਿਹੜੀ ਇਹ ਗਲੋਬਲ ਪੋਲੀਟੀਕਲ ਇਕੋਨਮੀ ਜਿਹੜਾ ਤੁਹਾਡਾ ਸਵਾਲ ਹੈ ਨਾ, ਉਹਦੇ ਨਾਲ ਡੀਲ ਕਰਦਾ ਇਹ ਵੀ ਉੱਥੇ ਵੀ ਕੁਛ ਚੇਂਜਸ ਆ ਰਹੀਆਂ। ਜਿਹੜਾ ਗਲੋਬਲ ਦੇ ਸਿਸਟਮ, ਇਕਨੋਮਿਕ ਪੋਲੀਟੀਕਲ ਸਿਸਟਮ ਆ, ਉਹਦੇ ਵਿੱਚ ਇੱਕ ਇਕਨੋਮਿਕਸ ਦੀ ਧਾਰਾ ਹੈ ਕੈਪੀਟਲਿਜ਼ਮ, ਉਹ ਡੋਮੀਨੇਟ ਕਰ ਰਹੀ ਹੈ।
ਹੂੰ ਜੀ,
ਉਹਦੇ ਵਿੱਚ ਸਿੱਧਾ ਡਿਮਾਂਡ ਅਤੇ ਸਪਲਾਈ ਦੇ ਨਾਲ ਵਿੱਚ ਲੇਬਰ ਵੀ ਹੋ ਜਾਂਦੀ ਹੈ, ਉਹਦੇ ਵਿੱਚ ਵੱਖ ਵੱਖ ਵਸਤੂਆਂ ਵੀ ਹੋ ਜਾਂਦੀਆਂ।
ਜਿਹੜੀ ਇਕਨੋਮਿਕਸ ਥਿਊਰੀ ਆ, ਉਹ ਇਹ ਦੱਸਦੀ ਆ ਵੀ ਉਹਦੇ ਵਿੱਚ ਲਗਾਤਾਰ ਕ੍ਰਾਈਸਿਸ ਆਉਂਦੇ ਰਹਿੰਦੇ ਆ।
ਹੂੰ
ਕੁਛ ਟਾਈਮ ਸਟੇਬਿਲਿਟੀ ਆਉਂਦੀ ਆ, ਉਹਦੇ ਵਿੱਚ ਫਿਰ ਕ੍ਰਾਈਸਿਸ ਆ ਜਾਂਦਾ, ਫਿਰ ਸਟੇਬਿਲਿਟੀ ਆ ਜਾਂਦੀ ਆ, ਫਿਰ ਕ੍ਰਾਈਸਿਸ ਆ ਜਾਂਦਾ।
ਕ੍ਰਾਈਸਿਸ।
ਹੁਣ ਜਿਹੜੀਆਂ ਡਿਵੈਲਪ ਕੰਟਰੀਜ਼ ਹੈਗੀਆਂ, ਉੱਥੇ ਉਹ ਕ੍ਰਾਈਸਿਸ ਫੇਸ ਕਰ ਰਹੀਆਂ। ਕ੍ਰਾਈਸਿਸ ਕਿਸ ਚੀਜ਼ ਦਾ ਫੇਸ ਕਰ ਰਹੀਆਂ? ਉਹ ਡਿਮਾਂਡ ਦਾ ਕ੍ਰਾਈਸਿਸ ਫੇਸ ਕਰ ਰਹੀਆਂ। ਮਤਲਬ ਉੱਥੇ ਚੀਜ਼ਾਂ ਤੇ ਬਣ ਰਹੀਆਂ, ਬਟ ਐਜ਼ ਸੱਚ ਡਿਮਾਂਡ ਨਹੀਂ ਹੋ ਰਹੀ।
ਪਹਿਲਾਂ ਕੀ ਆ ਕਿ ਵੈਸੇ ਦੇਖਿਆ ਜਾਵੇ ਤੇ ਅੱਜ ਤੋਂ ਅੱਠ ਸਾਲ ਪਹਿਲੀ ਗੱਲ ਕੀਤੀ ਜਾਵੇ, ਬੰਦਿਆਂ ਦੀ ਬਹੁਤ ਲੋੜ ਸੀ, ਡਿਮਾਂਡ ਸੀ ਨਾ, supply creates its own demand, ਜਿਵੇਂ ਇਕਨੋਮਿਕ ਥਿਊਰੀ ਕਹਿੰਦੀ ਆ। ਪਰ ਜਿੱਦਾਂ ਜਿੱਦਾਂ ਇਹ ਘਟਦੀ ਗਈ, ਤੁਹਾਨੂੰ ਲੱਗਦਾ ਵੀ ਉੱਥੇ ਹਾਲਾਤ ਹੋਰ ਬੱਤਰ ਹੁੰਦੇ?
ਹਾਂਜੀ ਹਾਂਜੀ ਜਿਵੇਂ ਜਿਹੜੀ ਡਿਮਾਂਡ ਜਦੋਂ ਪਹਿਲਾਂ ਜਦੋਂ ਘਟਦੀ ਹੈ ਕਿਸੇ ਚੀਜ਼ ਦੀ, ਸਭ ਤੋਂ ਪਹਿਲਾਂ ਜਿਹੜੀ ਡਿਮਾਂਡ ਆ ਉਹ ਉਹਨਾਂ ਉਹਨਾਂ ਖੇਤਰਾਂ ਦੇ ਵਿੱਚ ਘਟਦੀ ਆ ਜਿਹੜੇ ਫਾਰਮਲ ਸੈਕਟਰ ਹੁੰਦੇ ਆ, ਜਿਨ੍ਹਾਂ ਦੇ ਕੋਲ ਸਕਿੱਲ ਸਕਿੱਲਸ ਹੁੰਦੀਆਂ ਜਿਨ੍ਹਾਂ ਕੋਲ।
ਸਕਿੱਲ ਜੀ।
ਜਦੋਂ ਸਕਿੱਲਸ, ਜਿਹੜੇ ਸਕਿੱਲਡ ਵਰਕਰ ਹੈਗੇ, ਜਦੋਂ ਉਹਨਾਂ ਦੀ ਡਿਮਾਂਡ ਘਟ ਜਾਂਦੀ ਹੈ, ਫਿਰ ਕੀ ਹੁੰਦਾ? ਉਹ ਉਹ ਬੰਦੇ ਉਹ ਕੰਮ ਕਰਨ ਲੱਗ ਜਾਂਦੇ ਆ ਜਿਹੜੇ ਸੈਮੀ ਸਕਿੱਲਡ ਵਰਕਰਸ ਨੇ ਕਰਨੇ ਹੁੰਦੇ ਆ। ਮਤਲਬ ਕੁੱਲ ਮਿਲਾ ਕੇ ਗੱਲ ਕੀ ਹੈ, ਜਿਹੜੇ ਸਕਿੱਲਡ ਬੰਦਿਆਂ ਕੋਲ ਜਦੋਂ ਜੌਬ, ਵਰਕਰਸ ਕੋਲ ਜੌਬ ਘਟ ਜਾਂਦੀ ਆ, ਉਹਨੀ ਉਹ ਕੰਮ ਕਰਨ ਲੱਗ ਜਾਣੇ ਆ ਜਿਹੜੇ ਕੰਮ ਪਹਿਲਾਂ ਜਿਨ੍ਹਾਂ ਕੋਲ ਸਕਿੱਲ ਨਹੀਂ ਸੀ ਉਹ ਕਰਦੇ ਹੁੰਦੇ ਸੀ। ਹੁਣ ਅਸੀਂ ਦੇਖੀਏ ਵੀ ਸਾਡੇ ਇੱਥੋਂ ਜਿਹੜੇ ਬੱਚੇ ਆ ਉਹ ਜਾ ਕਿਹੜੇ ਰਹੇ ਨੇ। ਮੋਸਟਲੀ ਬੱਚਿਆਂ ਕੋਲ ਕਿਹੜੀ ਸਕਿੱਲ ਹੁੰਦੀ ਆ? ਅੰਗਰੇਜ਼ੀ ਬੋਲਣ ਦੀ। ਜਿਹੜੇ ਇੱਥੋਂ ਜਾ ਰਹੇ ਉਹਨਾਂ ਕੋਲ ਕੋਈ, ਜਾਂ ਆਪਾਂ ਕਹਿ ਸਕਦੇ ਹਾਂ ਡਰਾਈਵਿੰਗ ਹੋ ਸਕਦੀ ਉਹਨਾਂ ਕੋਲ। ਇਹ ਕੋਈ ਬਹੁਤ ਸਕਿੱਲਡ ਜੌਬਸ ਇਹ, ਜਾਂ ਕਹੀਏ ਵੀ ਇਹ ਇਹ ਕੋਈ ਚੰਗੀਆਂ ਸਕਿੱਲਸ, ਵੱਡੀਆਂ ਸਕਿੱਲਸ ਨਹੀਂ ਹੈਗੀਆਂ ਇਹ। ਹੁਣ ਜਦੋਂ ਜਿਹੜਾ ਰਿਸੈਸ਼ਨ, ਜਿਹੜਾ ਆਪਾਂ ਗੱਲ ਕਰੀਏ ਰਿਸੈਸ਼ਨ ਹੋਈ, ਸਭ ਤੋਂ ਪਹਿਲਾਂ ਇੰਪੈਕਟ ਕਿਹਨੂੰ ਕੀਤਾ? ਸਕਿੱਲਡ ਵਰਕਰ ਨੂੰ। ਸਕਿੱਲਡ ਵਰਕਰ ਦਾ ਕੰਮ ਖੁੱਸਿਆ, ਉਹ ਕਿਹੜਾ ਕੰਮ ਕਰਨ ਨੂੰ ਤਿਆਰ ਆ ਹੁਣ? ਜਿਹੜਾ ਸੈਮੀ ਸਕਿੱਲਡ ਤੇ ਅਨਸਕਿੱਲਡ ਆ।
ਹਾਂ, ਜੇ ਕੋਈ ਕੋਈ ਵੀ ਕੰਮ ਉਹਨੂੰ ਕਰਨਾ ਹੀ ਪਏਗਾ ਲਾਈਕ।
ਤੇ ਹੁਣ ਪਹਿਲਾਂ ਇਹਦਾ ਜਿਹੜਾ ਸਭ ਤੋਂ ਜਿਹੜਾ ਕਹੀਏ ਵੀ ਆਪਾਂ ਇਹਦਾ ਇਸ ਚੀਜ਼ ਦਾ ਤਾਪ ਕਹੀਏ, ਪਹਿਲਾਂ ਕੀ ਨਹੀਂ ਸਿਆ? ਜਿਹੜੇ ਸਕਿੱਲਡ ਵਰਕਰ ਸੀ। ਤੇ ਹੁਣ ਉਹ ਕਿੱਧਰ ਨੂੰ ਸ਼ਿਫਟ ਹੋ ਰਿਹਾ ਕਿ ਉਹ ਕੰਮ ਉਹ ਕਰਨ ਲੱਗ ਜਾਣਗੇ ਤੇ ਉਹ ਜਿਹੜਾ ਹੈਗਾ ਆ ਹੁਣ ਉਹ ਪ੍ਰੋਬਲਮ ਉਹਨਾਂ ਤੇ ਆਊਗੀ। ਦੂਜੇ ਨੰਬਰ ਦੇ ਉੱਤੇ ਵੀ ਜਿਹੜੇ ਸਾਡੇ ਵਿਦਿਆਰਥੀ ਇੱਥੋਂ ਜਾ ਰਹੇ ਨੇ, ਕੀ ਉਹਨਾਂ ਦਾ ਜਿਹੜਾ ਫੈਸਲਾ ਉਹ ਲੈਂਦੇ ਨੇ ਵੀ ਉਹ ਉਹ ਉਹਨੂੰ ਉਹਨੂੰ ਇਵੈਲੂਏਟ ਕਰਨ ਦੀ ਜ਼ਰੂਰਤ ਹੈ ਵੀ ਕੀ ਉਹ ਇੱਥੋਂ ਜਦੋਂ ਜਾਂਦੇ ਨੇ ਵੀ ਉਹ ਕੁਛ ਉਹ ਪਰਪੱਕ ਨੇ। ਉਹ ਸਕਿੱਲ ਦੀ ਗੱਲ ਕਰ ਲਈਏ, ਉਹਨਾਂ ਦੀ ਐਜੂਕੇਸ਼ਨ ਦੀ ਗੱਲ ਕਰ ਲਈਏ, ਉਹ ਜਾ ਤੇ ਜ਼ਿਆਦਾ ਗਿਣਤੀ ਦੇ ਵਿੱਚ ਰਹੇ ਨੇ ਤੇ ਐਜ਼ ਸੱਚ ਉੱਥੇ ਜੌਬਸ ਜਿਹੜੀਆਂ ਹੈਗੀਆਂ ਉਹ ਲਗਾਤਾਰ ਘਟ ਰਹੀਆਂ ਡਿਊ ਟੂ ਗਲੋਬਲ ਰਿਸੈਸ਼ਨ।
ਅੱਛਾ ਢਿੱਲੋਂ ਸਾਹਿਬ, ਇੱਕ ਚੀਜ਼ ਆਵਾਂਗੇ ਕਿ ਇੱਕ ਇਹ ਵੀ ਵੱਡਾ ਇੱਕ ਫੈਕਟਰ ਆ ਵੀ ਜਿਹੜਾ ਵੀ ਬੱਚਾ ਜਾਂਦਾ ਸੀ ਨਾ ਪਹਿਲਾਂ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ, ਉਹ ਚਾਰ ਸਿਟੀ ਜ਼ਿਆਦਾ, ਮਿਸੀਸਾਗਾ, ਬਰੈਂਪਟਨ, ਟੋਰਾਂਟੋ ਤੇ ਸਰੀ। ਤੁਹਾਨੂੰ ਲੱਗਦਾ ਵੀ ਜਿਹੜਾ ਇੱਕਦਮ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜਾ ਬੱਚਾ ਗਿਆ ਆ, ਉਹਨੇ ਵੀ ਇੱਕ ਤਰ੍ਹਾਂ ਨਾਲ ਉੱਥੋਂ ਦੇ ਸਿਸਟਮ ਨੂੰ ਖਰਾਬ ਕੀਤਾ, ਜਾਂ ਇੱਦਾਂ ਕਹਿ ਲਓ ਕਿ ਡਿਮਾਂਡ ਘੱਟ ਗਈ ਬੱਚਿਆਂ ਦੀ?
ਮੈਂ ਥੋੜ੍ਹਾ ਜਿਹਾ ਇੱਕ ਜਸਕਰਨ ਹੋਣਾ ਦੀ ਗੱਲ ਦੇ ਨਾਲ ਕੰਟੀਨਿਊਟੀ ਲੈ ਕੇ ਆਉਣਾ ਚਾਹੁੰਦਾ। ਮੈਂ ਅਜੇ ਕੱਲ੍ਹ ਪਰਸੋਂ ਯੂ ਐਸ ਦਾ ਡਾਟਾ ਦੇਖ ਰਿਹਾ ਸੀ। ਸਰਪ੍ਰਾਈਜ਼ਿੰਗ ਚੀਜ਼ ਸੀ ਕਿ ਉਹਨਾਂ ਦੇ ਇੰਪਲੋਇਮੈਂਟ ਡਾਟਾ ਦੇ ਵਿੱਚ ਸਰਵਿਸ ਸੈਕਟਰ, ਜਸਕਰਨ, ਥੱਲੇ ਨੂੰ ਜਾ ਰਿਹਾ, ਨੈਗੇਟਿਵ, ਉੱਚੇ ਅਨਇੰਪਲੋਇਮੈਂਟ ਪਹਿਲਾਂ ਕ੍ਰੀਏਟ ਹੋ ਰਹੀ ਹੈ। ਔਰ ਸਾਡੇ ਜਿਹੜੇ ਮੈਜੋਰਿਟੀ, ਜਿੱਦਾਂ ਜਸਕਰਨ ਨੇ ਵੀ ਦੱਸਿਆ, ਆਪਾਂ ਵੀ ਡਿਸਕਸ ਕਰਕੇ ਹਟੇ ਪਹਿਲਾਂ, ਕਿ ਸਾਡਾ ਬੱਚਾ ਜਾ ਰਹੀ ਮੈਜੋਰਿਟੀ ਸਰਵਿਸ ਸੈਕਟਰ 'ਚ ਜਾ ਰਿਹਾ ਹੈ।
ਬੱਚਾ ਕਰ ਰਿਹਾ ਡਿਪਲੋਮਾ ਇਨ ਬਿਜ਼ਨਸ ਮੈਨੇਜਮੈਂਟ, ਹਨਾ, ਫਿਰ ਜਾਂ ਡਿਪਲੋਮਾ ਇਨ ਅਕਾਊਂਟਿੰਗ ਕਰ ਰਿਹਾ, ਜਾਂ ਫਿਰ I T ਦੇ ਸੈਕਸ਼ਨ ਦੇ ਵਿੱਚ ਜਾ ਰਿਹਾ, ਉਹ ਵੀ ਡਿਗਰੀ ਨਹੀਂ ਕਰ ਰਿਹਾ। ਇੱਕ ਸਭ ਤੋਂ ਵੱਡੀ ਇਹ ਵੀ ਗੱਲ ਆ, ਤੁਹਾਨੂੰ ਲੱਗਦਾ ਹੁਣ ਜਿੱਦਾਂ ਪੁਆਇੰਟ ਸਿਸਟਮ ਦਾ ਆਪਾਂ ਗੱਲ ਕਰੀਏ, ਬਰੈਂਪਟਨ ਦੇ ਵਿੱਚ ਪੰਜ ਸੌ ਪੈਂਤੀ ਆ ਜਾਂ ਹੋਰ ਟੋਰਾਂਟੋ ਵਿੱਚ ਆ, ਜਾਂ ਜਿਹੜੇ ਮੇਜਰ ਸਟੇਸ਼ਨ ਜਿੱਥੇ ਆਲਰੇਡੀ ਬੱਚੇ ਬਹੁਤ ਜਾ ਚੁੱਕੇ, ਉੱਥੇ ਪੁਆਇੰਟ ਸਿਸਟਮ ਬੜੇ ਹਾਵੀ ਹੋ ਚੁੱਕੇ ਆ। ਔਰ ਜਿਹੜਾ ਬੱਚਾ ਇੱਥੋਂ ਗਿਆ, ਉਹ ਮੋਸਟਲੀ ਕਿਹੜੇ ਗਏ ਆ? ਛੇ ਤੇ ਛੇ ਪੁਆਇੰਟ ਪੰਜ ਬੈਂਡ ਵਾਲੇ। ਬਟ ਹੁਣ ਜਦੋਂ ਦੁਬਾਰਾ ਆਇਲਸ ਕਰਦੇ ਆ ਤਾਂ ਉਹਨਾਂ ਨੂੰ ਉਹ ਵੀ ਪ੍ਰੋਬਲਮਸ ਆਉਂਦੀ ਆ ਵੀ ਨਹੀਂ ਆਉਂਦਾ, ਕਿਉਂਕਿ ਉਹ ਉਸ ਤੋਂ ਬਾਅਦ ਜੌਬ ਹੀ ਉਹ ਕਿੱਦਾਂ ਦੀ ਕਰ ਰਿਹਾ, ਉਹ ਜਾਂ ਤਾਂ ਪੀਜ਼ਾ ਡਿਲੀਵਰ ਕਰ ਰਿਹਾ, ਜਾਂ ਫਿਰ ਉਹ ਸਿਕਿਉਰਿਟੀ ਦੀ ਜੌਬ ਕਰ ਰਿਹਾ, ਜਾਂ ਫਿਰ ਉਹ ਕਿਸੇ ਮਾਲ ਦੇ ਵਿੱਚ ਸੇਲਜ਼ਮੈਨ ਦੀ ਜੌਬ ਜੌਬ ਕਰ ਰਿਹਾ। ਉਹਦੇ ਵਿੱਚ ਉਹਦੀ ਐਕੈਡੈਮਿਕ ਐਕਸਲ ਨਹੀਂ ਉੱਪਰ ਹੋ ਰਹੀ। ਸਭ ਤੋਂ ਵੱਡੀ ਗੱਲ, ਉਹ ਅਪਡੇਟ ਨਹੀਂ ਕਰ ਰਿਹਾ ਬੱਚਾ ਆਪਣੇ ਆਪ ਨੂੰ। ਇਹ ਵੀ ਇੱਕ ਵੱਡੀ ਪ੍ਰੋਬਲਮ ਆ ਕਿ ਜਦੋਂ ਹੁਣ ਪੀਆਰ ਦੇ ਲਈ ਥੋੜ੍ਹੇ ਸਖਤ ਕਾਨੂੰਨ ਆਏ ਆ ਤਾਂ ਉਦੋਂ ਕੁਆਲੀਫਾਈ ਨਹੀਂ ਬੱਚਾ ਹੋ ਰਿਹਾ।
ਤੇ ਜਿੱਦਾਂ ਹੁਣ ਆਪਾਂ ਹੁਣੇ ਚਾਰੇ ਹੀ ਤੁਸੀਂ ਅਲੱਗ-ਅਲੱਗ ਸਿਟੀਜ਼ ਦੀ ਗੱਲ ਕੀਤੀ ਆ, ਉਹਨਾਂ ਸਿਟੀਜ਼ ਵਿੱਚ ਬੱਚੇ ਸਾਡੇ ਕਿਉਂ ਗਏ ਆ? ਉਹਨਾਂ ਸਿਟੀਜ਼ 'ਚ ਇਸ ਕਰਕੇ ਗਏ ਆ ਕਿ ਸਾਡੇ ਮੈਜੋਰਿਟੀ ਪੰਜਾਬੀ ਇਹਨਾਂ ਏਰੀਆਜ਼ ਦੇ ਵਿੱਚ ਸੈਟਲ ਹੋਏ ਸੀ। ਸਾਨੂੰ ਲੱਗਦਾ ਸੀਗਾ ਕਿ ਕਿਸੇ ਦਾ ਕੋਈ ਰਿਸ਼ਤੇਦਾਰ ਆ, ਕੋਈ ਦੋਸਤ ਮਿੱਤਰ ਆ, ਰੈਜ਼ੀਡੈਂਸ ਸੌਖਾ ਹੋ ਜਾਏਗਾ, ਕਮਿਊਨੀਕੇਟ ਕਰਨਾ ਸੌਖਾ ਹੋ ਜਾਏਗਾ, ਠੀਕ ਹੈ। ਇਸ ਕਰਕੇ ਉਹਨਾਂ ਏਰੀਆ ਦੇ, ਔਰ ਸੈਕੰਡਲੀ ਇਹ ਉਹ ਏਰੀਆਜ਼ ਆ Canada ਦੇ ਜਿਹੜੇ ਸਭ ਤੋਂ ਜ਼ਿਆਦਾ ਡਿਵੈਲਪ ਹੋਏ ਆ, ਜਿੱਥੇ ਵੈਦਰ ਬਾਕੀ ਏਰੀਆ ਦੇ ਨਾਲੋਂ ਬੈਟਰ ਆ।
ਤੁਸੀਂ ਦੇਖੋ ਬਰੈਂਪਟਨ ਦੇ ਵਿੱਚ ਪ੍ਰਾਪਰਟੀਆਂ ਦੇ ਭਾਅ ਕਿੰਨੇ ਹੋ ਗਏ ਆ। ਅੱਜ ਤੋਂ ਪੰਜ ਸਾਲ ਪਹਿਲਾਂ ਦੱਸੋ ਤੇ ਅੱਜ ਮੇਰੇ ਖਿਆਲ ਆਸਮਾਨ ਨੂੰ ਛੂਹ ਰਹੇ ਆ। ਔਰ ਜਿਹੜੇ ਉੱਥੋਂ ਦੇ ਲੋਕ ਆ ਤਾਂ ਹੀ ਉਹ ਰੌਲਾ ਪਾ ਰਹੇ ਵੀ ਅਸੀਂ ਹੁਣ ਹਰ ਸਾਲ ਪਲਾਨ ਕਰ ਰਹੇ ਹਾਂ ਵੀ ਅਸੀਂ ਘਰ ਲੈਣਾ, ਪਰ ਜਦੋਂ ਜਾਂਦੇ ਆ ਤਾਂ ਉਹ ਪਹਿਲੇ ਨਾਲੋਂ ਵੀ ਕਿੰਨੇ ਗੁਣਾ ਵੱਧ ਜਾਂਦਾ।
ਮੈਂ ਤੁਹਾਨੂੰ ਦੱਸਦਾ, ਮੈਂ ਮੇਰਾ ਬ੍ਰਦਰ ਰੀਅਲ ਸਟੇਟ ਦੇ ਵਿੱਚ ਆ ਸਰੀ ਦੇ ਵਿੱਚ, ਉਹਨੇ ਇੱਕ ਦੋ ਵਾਰ ਪਿੱਛੇ ਜਿਹੇ ਮੈਨੂੰ ਦੱਸਿਆ, ਪਿਛਲੇ ਕੁਝ ਟਾਈਮ ਤੋਂ, ਹੁਣ ਤਾਂ ਉਹਨਾਂ ਦਾ ਥੋੜ੍ਹਾ ਰਿਸੈਸ਼ਨਰੀ ਫੇਸ ਚੱਲ ਰਿਹਾ, ਉਹ ਇੱਕ ਦਿਨ ਪ੍ਰਾਪਰਟੀ ਲੈ ਰਿਹਾ ਆ ਇੱਕ ਮਿਲੀਅਨ ਦੀ, ਇੱਕ ਵੀਕ ਬਾਅਦ ਉਹਨੂੰ ਇੱਕ ਪੁਆਇੰਟ ਦੋ ਮਿਲੀਅਨ ਦੀ ਵੇਚ ਰਿਹਾ ਆ। ਉਹ ਮਤਲਬ ਹੱਸ ਰਿਹਾ ਕਿ ਭਾਜੀ ਮੈਂ ਤਿੰਨ ਦਿਨਾਂ ਦੇ ਵਿੱਚ ਦੋ ਲੱਖ ਡਾਲਰ ਬਣਾ ਲਿਆ, ਇੰਡੀਆ ਦਾ ਕਰੋੜ ਰੁਪਈਆ ਇਕੱਠਾ ਹੋ ਗਿਆ, ਜਿਹਨੂੰ ਅਸੀਂ ਸਾਰੀ ਉਮਰ ਸੋਚਦੇ ਹੁੰਦੇ ਸੀ ਕਿ ਕਿੱਦਾਂ ਇਕੱਠਾ ਕਰਨਾ। ਹੁਣ ਉਹ ਇਦਾਂ ਦਾ ਕੀ ਸੀ, ਜਦੋਂ ਹੁਣ ਇਹ ਸਾਰੇ ਲੋਕ ਉੱਥੇ ਗਏ, ਡਿਮਾਂਡ ਆਫ ਰੂਮਸ ਰਾਈਜ਼ ਹੋਈ।
ਹਾਂ,
ਜਦੋਂ ਉਹ ਰਾਈਜ਼ ਹੋਈ, ਘਰ ਨੂੰ ਬਣਨ ਲੱਗੇ ਟਾਈਮ ਲੱਗਣਾ, ਸਪਲਾਈ ਆਉਣ ਲੱਗੇ ਟਾਈਮ ਲੱਗਣਾ, ਪ੍ਰੈਸ਼ਰ ਡਿਮਾਂਡ ਦਾ ਵੱਧ ਗਿਆ। ਉਹਨਾਂ ਦੇ ਜਿਹੜੇ ਇੱਕ ਰੈਂਟਲ ਬੇਸਮੈਂਟ ਕਹਿੰਦੇ ਆ, ਜਿਹੜੀ ਇੱਕ ਬੈੱਡਰੂਮ ਦੀ ਰੈਂਟਲ ਬੇਸਮੈਂਟ ਚਾਰ ਸੌ ਪੰਜ ਸੌ ਡਾਲਰ ਉਹ ਪੰਦਰਾਂ ਸੌ ਤੋਂ ਉੱਪਰ ਚਲੀ ਗਈ।
ਪੰਜ ਸੌ, ਹਾਂ, ਜਿਹਨੂੰ ਆਪਾਂ ਪਰਛੱਤੀ ਕਹਿ ਰਹੇ ਜਿਹਨੂੰ ਆਪਾਂ ਕਈ ਵਾਰ ਕਹਿੰਦੇ ਵੀ ਅਸੀਂ ਜਦੋਂ ਹੁਣ ਕਹਿੰਦੇ ਹਾਂ ਆਮ ਭਾਸ਼ਾ 'ਚ ਵੀ ਇਹ ਪਰਛੱਤੀ ਵਿੱਚ ਆ ਜੀ, ਥੱਲੇ ਬੇਸਮੈਂਟ ਜਿਹੜਾ ਹੈ ਨਾ ਤੁਹਾਡੀ ਉਹ ਆ। ਜਿਸ ਕਾਰਨ ਮੈਂ ਜ਼ਰੂਰ ਜੋੜਨਾ ਚਾਹੂੰਗਾ ਵੀ ਜਿੱਦਾਂ ਹੁਣ ਬੇਸਮੈਂਟ ਦੇ ਵੀ ਆਪਾਂ ਲਈਏ ਵੀ ਚਾਰ ਸੌ ਤੋਂ ਸੱਤ ਸੌ ਅੱਠ ਸੌ ਵੀ ਹੋ ਗਿਆ, ਗਰੋਸਰੀ ਜਿਹੜੀ ਆ ਕੋਵਿਡ ਤੋਂ ਬਾਅਦ ਵੱਧ ਗਈ, ਉੱਥੇ ਹੋਰ ਜਿਹੜੇ ਖਰਚੇ, ਇੰਸ਼ੋਰੈਂਸ ਵੱਧ ਗਈ। ਜੇ ਤੁਸੀਂ ਚਾਰ ਮੇਜਰ ਸਿਟੀ ਵਿੱਚ ਜਾਂਦੇ ਹੋ ਤਾਂ ਉੱਥੇ ਇੰਸ਼ੋਰੈਂਸ ਦਾ ਰੇਟ ਵੀ ਜ਼ਿਆਦਾ ਆ। ਅਤੇ ਉਸ ਵੇਲੇ ਬੱਚਾ ਹੁਣ ਬੱਚੇ ਸਾਹਮਣੇ ਬੜੀਆਂ ਔਕੜਾਂ, ਕਿਉਂਕਿ ਉਹਦਾ ਜਿਹੜਾ ਲੈਵਲ ਹੈਗਾ ਆ ਐਕਡੈਮਿਕ ਵੀ ਜਾਂ ਉਹਦਾ ਸਕਿੱਲ ਲੈਵਲ ਆ, ਉਹ ਤਾਂ ਉੱਥੇ ਟਿਕਿਆ। ਜੇ ਉਹ ਢਾਈ ਹਜ਼ਾਰ ਡਾਲਰ ਲੈਂਦਾ ਸੀ, ਉਹ ਤਿੰਨ 'ਤੇ ਆ ਗਿਆ, ਪਰ ਤਿੰਨ ਵਾਲਾ ਬੱਚਾ ਛੇ 'ਤੇ ਨਹੀਂ ਜਾ ਰਿਹਾ, ਪਰ ਉਹਦੇ ਨਾਲ ਖਰਚੇ ਬੜੇ ਇਨਕਰੀਜ਼ ਹੁੰਦੇ ਆ। ਤੁਹਾਨੂੰ ਕੀ ਲੱਗਦਾ ਜਿਹੜਾ ਵਰਕ ਪਰਮਿਟ 'ਤੇ ਬੱਚਾ ਆ, ਜਿਹਨੇ ਹੁਣ ਪੀ ਆਰ ਬਣਨਾ ਆ ਜਾਂ ਸਟੱਡੀ ਵੀਜ਼ਾ ਆ, ਇਸ ਵੇਲੇ ਵੱਡੀਆਂ ਮੁਸ਼ਕਲਾਂ ਆ ਰਹੀਆਂ, ਉਹਨਾਂ ਨੂੰ ਕਿਹੜੀਆਂ ਕਿਹੜੀਆਂ ਹੋਰ ਫੇਸ ਕਰਨੀਆਂ ਪੈ ਰਹੀਆਂ ਮੁਸ਼ਕਲਾਂ?
ਹਾਂਜੀ, ਜੇ ਮੈਂ ਤੁਹਾਡੇ ਜਿਹੜੇ ਇਸ ਖਰਚੇ ਨੂੰ ਪੁਆਇੰਟ ਆਊਟ ਕਰਾਂ ਤੇ ਮੈਨੂੰ ਲੱਗਦਾ ਉਹਨਾਂ ਬੱਚਿਆਂ ਦੀ ਬੈਕਗਰਾਉਂਡ ਜਾਣਨੀ ਬਹੁਤ ਜ਼ਰੂਰੀ ਹੈ ਕਿ ਬੱਚੇ ਜਦੋਂ ਇੱਥੋਂ ਜਾਂਦੇ ਆ, ਇੱਕ ਇਕਨੋਮਿਕਸ ਦੀ ਟਰਮ ਹੈ ਜੀ ਕੰਜ਼ਿਊਮਰਿਜ਼ਮ, ਜਿਹਨੂੰ ਕਹਿੰਦੇ ਆ ਉਪਭੋਗਤਾਵਾਦ, ਵੀ ਜਦੋਂ ਦੇਖੋ ਦੇਖੀ ਅਸੀਂ ਕੁਛ ਚੀਜ਼ਾਂ ਖਰਚ ਕਰਦੇ ਹਾਂ। ਹੁਣ ਜਦੋਂ ਇੱਥੋਂ ਬੱਚੇ ਜਾਂਦੇ ਆ, ਉਹਨਾਂ ਦੇ ਦਿਮਾਗ ਦੇ ਵਿੱਚ ਨਾ ਇੱਕ ਉਹ ਵਿਜ਼ੂਅਲਾਈਜ਼ ਕਰਦੇ ਆ ਵੀ Canada 'ਚ ਲਾਈਫ ਕਿੱਦਾਂ ਦੀ ਹੋਏਗੀ, ਉੱਥੇ ਕਾਰ ਹੋਏਗੀ ਉਹਦੇ ਕੋਲ, ਠੀਕ ਹੈ, ਕੱਪੜੇ ਕੁਛ ਬ੍ਰਾਂਡਡ ਚੀਜ਼ਾਂ, ਹੈ ਨਾ, ਅਤੇ ਉਹ ਉਹਦਾ ਫਿਰ ਜਿਹੜਾ ਖਰਚਾ ਹੈ ਉਹ ਫਿਰ ਬਹੁਤ ਚੱਕ ਦਿੰਦੇ ਉਹ। ਜਦੋਂ ਕਿਸੇ ਦਾ ਖਰਚਾ ਉਹਦੀ ਆਮਦਨ ਨਾਲੋਂ ਵੱਧ ਜਾਂਦਾ, ਉਹਨੂੰ ਫਿਰ ਆਪਾਂ ਕਹਿ ਦਿੰਦੇ ਵੀ ਇਕਨੋਮਿਕ ਕ੍ਰਾਈਸਿਸ ਆ ਗਿਆ, ਵੀ ਖਰਚਾ ਜ਼ਿਆਦਾ ਆ।
ਜਿੱਦਾਂ ਆਪਾਂ ਕਹਿੰਦੇ ਵੀ ਬੱਚਾ ਗਿਆ, ਮੈਂ ਜਿੱਦਾਂ ਪਹਿਲਾਂ ਹੀ ਅਸੀਂ ਗੱਲ ਕੀਤੀ ਵੀ ਆਈਫੋਨ ਲੈ ਲਿਆ ਉਹਨੇ, ਉਹਨੇ ਲੈਪਟਾਪ ਲੈ ਲਿਆ, ਉਹਨੇ ਮਹਿੰਗੀ ਕਾਰ ਲੈ ਲਈ, ਕਿਉਂਕਿ ਇੱਥੇ ਨਹੀਂ ਲੈ ਸਕਦਾ ਸੀ, ਉਹਨੂੰ ਪਤਾ ਵੀ ਇੱਥੇ ਉਹ ਜਿਸ ਹਾਂ
ਇਹਦੇ ਨਾਲ ਇੱਕ ਹੋਰ ਚੀਜ਼ ਬੜੀ ਇੰਟਰਸਟਿੰਗ ਹੈ ਇਹਦੇ ਵਿੱਚ ਵੀ ਜਿਹੜੀਆਂ ਇਹ ਉੱਥੇ ਕੰਪਨੀਆਂ, ਉੱਥੇ ਕਹਿੰਦੇ ਵੀ ਸਾਰਾ ਕੁਛ ਇੰਸਟਾਲਮੈਂਟ 'ਤੇ ਮਿਲ ਜਾਂਦਾ, ਕਾਰ ਵੀ ਅਤੇ ਮੋਬਾਇਲ ਫੋਨ ਵੀ, ਅਤੇ ਬੱਚੇ ਜਾਂਦੇ ਲੈ ਲੈਂਦੇ ਆ ਇਹ ਜਾ ਕੇ ਉੱਥੇ, ਹੈ ਨਾ। ਅਤੇ ਇੱਥੋਂ ਤੱਕ ਕਿ ਸੁਸਾਈਡ ਵੀ ਹੋਈਆਂ ਪੰਜਾਬ ਦੇ ਵਿੱਚ, ਹੋਈਆਂ ਨਾ ਬਹੁਤ ਬਹੁਤ ਸੁਸਾਈਡ ਵੀ ਹੋਈਆਂ ਕਿ ਉਹਨੇ ਕਾਰ ਲੈ ਲਈ ਬਟ ਉਹ ਅਫੋਰਡ ਨਹੀਂ ਕਰ ਸਕਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਵੀ ਇੰਸਟਾਲਮੈਂਟ ਦੇ ਉੱਤੇ ਟੈਕਸ ਵੀ ਬਹੁਤ ਆ ਅਤੇ ਉਹ ਫਿਰ ਅਫੋਰਡ ਨਹੀਂ ਕਰ ਸਕਦੇ ਸੀ। ਹੁਣ ਦੂਜੇ ਪਾਸੇ ਦੇਖੋ ਨਾ, ਇੱਕ ਪਾਸੇ ਤੇ ਬੱਚੇ ਦੇ ਖਰਚੇ ਜਿਹੜੇ ਆ ਉਹ ਘੱਟ ਨਹੀਂ ਹੋ ਰਹੇ,
ਸਿਰਫ ਕਾਰ ਦਾ ਇੰਸਟਾਲਮੈਂਟ ਨਹੀਂ ਆ, ਨਾਲ ਉਹਦਾ ਪੈਟਰੋਲ ਵੀ ਆ ਤੇ ਨਾਲ ਉਹਦੀ ਕਿਸ਼ਤ ਵੀ ਆ, ਤਿੰਨ ਚੀਜ਼ਾਂ ਆ ਗਈਆਂ, ਨਾਲ ਮੇਨਟੇਨੈਂਸ ਆ,
ਪੈਟਰੋਲ ਵੀ ਆ, ਮੇਨਟੇਨੈਂਸ ਵੀ ਆ, ਸਾਰਾ ਕੁਛ
ਇੰਸ਼ੋਰੈਂਸ ਵੀ ਆ ਰਹੀ ਵਿੱਚ, ਇੰਸ਼ੋਰੈਂਸ ਬਹੁਤ ਐਕਸਪੈਂਸਿਵ ਆ ਉਹਨਾਂ ਦੀ ਜੀ ਉੱਥੇ, ਹਨਾ।
ਇੰਸ਼ੋਰੈਂਸ ਵੀ ਆ ਰਿਹਾ। ਹਾਂ,
ਔਰ ਮੈਂ ਤੁਹਾਨੂੰ ਦੱਸਦਾ, ਪਿੱਛੇ ਜੇ ਕੁਛ ਜਦੋਂ ਬੱਚਾ ਸ਼ੁਰੂ 'ਚ ਆਉਂਦਾ ਨਾ, ਉਹਦਾ ਕ੍ਰੈਡਿਟ ਰਿਕਾਰਡ ਕੋਈ ਨਹੀਂ ਹੁੰਦਾ। ਸਾਡੇ ਹੁਣ ਆਪਾਂ ਲੋਕ ਅਜੇ ਤੱਕ ਕ੍ਰੈਡਿਟ ਕਾਰਡ ਲਈ ਬਹੁਤੇ ਯੂਜ਼ ਟੂ ਨਹੀਂ ਹੋਏ।
ਨਹੀਂ ਕਰਦੇ।
ਕ੍ਰੈਡਿਟ ਕਾਰਡ ਇੱਕ ਕਾਰਪੋਰੇਟ ਦੀ ਇੱਕ ਬਹੁਤ ਵਧੀਆ ਸਕੀਮ ਆ ਕਿ ਤੁਹਾਨੂੰ ਮਹਿਸੂਸ ਹੀ ਨਹੀਂ ਹੋਣ ਦੇ ਰਹੀ ਕਿ ਤੁਸੀਂ ਖਰਚਾ ਕਿੰਨਾ ਕਰ ਰਹੇ ਆ। ਤੁਸੀਂ ਹੁਣੇ ਪੰਜ ਸੌ ਰੁਪਈਆ ਪੇ ਕਰਨਾ ਤਾਂ ਤੁਸੀਂ ਸੌ ਸੌ ਨੂੰ ਪੰਜ ਵਾਰ ਕਾਊਂਟ ਕਰਨਾ ਕਿ ਮੈਂ ਕਿਤੇ ਵੱਧ ਦੇ ਰਿਹਾ ਜਾਂ ਦਿਲ ਨੂੰ ਦੁੱਖ ਲੱਗਣਾ। ਕ੍ਰੈਡਿਟ ਕਾਰਡ ਜਿਸ ਕਰਨੇ ਉਹਨੂੰ ਤੁਹਾਨੂੰ ਦਸ ਹਜ਼ਾਰ ਲਈ ਵੀ ਸਵਾਈਪ ਕਰਤਾ, ਤੁਹਾਨੂੰ ਪਤਾ ਹੀ ਨਹੀਂ ਲੱਗਾ, ਮਹੀਨੇ ਬਾਅਦ ਪਤਾ ਲੱਗਣਾ ਤੁਹਾਨੂੰ ਜਾ ਕੇ।
ਅੱਛਾ, ਇੱਕ ਇੱਕ ਆਪਾਂ ਹੋਰ ਨਿੱਕਾ ਜਿਹਾ ਹੁਣ ਇੱਥੋਂ ਦੇਖੀਏ ਆਪਾਂ ਸਿਸਟਮ ਵੀ ਅਸੀਂ ਆਮ ਫੋਨ ਤੇ ਗੂਗਲ ਵਗੈਰਾ ਚਲਾਉਂਦੇ ਨਾ, ਗੂਗਲ ਪੇ ਕਰ ਦਿੰਦੇ ਆ। ਤੁਸੀਂ ਦੇਖੋ ਫਟਾਫਟ ਸਾਨੂੰ ਕਈ ਵਾਰ ਆਪਾਂ ਸ਼ਾਪਿੰਗਾਂ ਕਰਦੇ ਆ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਦਸ ਪੰਦਰਾਂ ਹਜ਼ਾਰ ਖਤਮ ਹੋ ਗਿਆ। ਸਾਨੂੰ ਇਹ ਲੱਗਦਾ ਬੈਂਕ ਦੀ ਜਿਹੜੀ ਪੰਜ ਹਜ਼ਾਰ ਦੀ ਲਿਮਟ ਆ, ਉਹ ਤੋਂ ਵੀ ਥੱਲੇ ਆ ਗਏ ਅਸੀਂ।
ਉਹ ਉਹ ਬਾਅਦ ਵਿੱਚ ਮਤਲਬ ਉਹ ਤੁਹਾਨੂੰ at the after the month ਪਤਾ ਲੱਗੇਗਾ, ਹਨਾ।
ਹਾਂ,
ਉਸ ਵੇਲੇ ਤੱਕ ਬੱਚਿਆਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਰਹੀ, ਕ੍ਰੈਡਿਟ ਸਕੋਰ ਉਹਨਾਂ ਦਾ ਲੋ ਆ, ਉਹਨਾਂ ਨੂੰ ਸ਼ੁਰੂ 'ਚ ਲੋਨ ਵੀ ਬਹੁਤ ਮਹਿੰਗਾ ਮਿਲ ਰਿਹਾ ਆ।
ਮਿਲ ਰਿਹਾ
ਉਹ ਹੌਲੀ ਹੌਲੀ, ਔਰ ਬਹੁਤੇ ਮੈਨੂੰ ਪਤਾ ਲੱਗਾ ਕੁਛ ਕੁ ਸਾਡੇ ਪੰਜਾਬੀ ਜਿਹੜੇ ਪੁਰਾਣੇ ਸੈਟਲ ਆ ਔਰ ਇਦਾਂ ਦੇ ਸਿਸਟਮ 'ਚ ਪਏ ਹੋ ਆ, ਉਹ ਬੱਚਿਆਂ ਨੂੰ ਬਹੁਤ ਜ਼ਿਆਦਾ ਐਕਸਪਲੋਇਟ ਕਰ ਰਹੇ ਆ। ਪੰਦਰਾਂ ਪੰਦਰਾਂ ਵੀਹ ਵੀਹ ਪਰਸੈਂਟ ਦੇ ਉੱਤੇ ਸ਼ੁਰੂ 'ਚ ਕਰਕੇ ਉਹਨਾਂ ਦੇ ਵਿੱਚੋਂ ਕਮਿਸ਼ਨ ਖਾਂਦੇ ਆ, ਮੁੜ ਕੇ ਉਹਨਾਂ ਦਾ ਰੀਫਾਈਨਾਂਸ ਕਰਵਾ ਦਿੰਦੇ ਆ ਦੂਜੀਆਂ ਕੰਪਨੀਆਂ ਦੇ ਵਿੱਚ, ਔਰ ਉਹ ਆਪਣਾ ਕਮਿਸ਼ਨ ਦੋਨੋਂ ਪਾਸੇ ਲੈ ਕੇ ਫ੍ਰੀ ਹੋ ਜਾਂਦੇ ਆ। ਪਰ ਬੱਚਾ ਕ੍ਰੈਡਿਟ ਕਾਰਡ ਦੇ ਸਰਕਲ 'ਚ ਫਸਦਾ। ਤੁਹਾਨੂੰ ਪਤਾ ਕ੍ਰੈਡਿਟ ਕਾਰਡ ਆਪਾਂ ਨੂੰ ਪੰਜਾਹ ਡੇਜ਼ ਦਾ ਫ੍ਰੀ ਖਰਚਾ ਕਰਨ ਦੀ ਇਜਾਜ਼ਤ ਦੇ ਰਿਹਾ।
ਹਾਂ ਦਿੰਦਾ ਜੀ
ਬੈਂਕ ਇੰਨਾ ਸਾਡੇ ਤੇ ਕਿਉਂ ਮਿਹਰਬਾਨ ਆ? Because ਉਹਨਾਂ ਨੂੰ ਪਤਾ ਹੈ ਕਿ ਸੌ ਚੋਂ ਦਸ ਪੰਦਰਾਂ ਬੰਦੇ ਡਿਫਾਲਟਰ ਹੋ ਜਾਣੇ ਆ।
ਵੀ ਦੇਣ। ਹਾਂ, ਔਰ ਉਹਨਾਂ ਦਾ ਇੰਟਰਸਟ।
ਜਦੋਂ ਡਿਫਾਲਟਰ ਹੋ ਗਏ, ਉਸ ਵੇਲੇ ਪਰ ਮੰਥ ਪੰਜ ਪਰਸੈਂਟ ਤੋਂ ਉੱਤੇ ਤੁਹਾਨੂੰ ਇੰਟਰਸਟ ਪੈਂਦਾ, ਸੇਮ ਬਾਹਰ ਪੈਂਦਾ। ਉਹ ਮੈਜੋਰਿਟੀ ਬੱਚੇ ਕ੍ਰੈਡਿਟ ਕਾਰਡ ਦੇ ਵਿੱਚ ਬਣ ਕੇ ਉਹ ਕ੍ਰੈਡਿਟ ਕਾਰਡ ਨੂੰ ਹੀ ਦੁਬਾਰਾ ਤੋਂ ਦੁਬਾਰਾ ਕੈਰੀ ਔਨ ਕਰਨ ਲੱਗ ਪੈਂਦੇ ਆ, ਔਰ ਉਹ ਡਿਫਾਲਟਰ ਕੈਟੇਗਰੀ 'ਚ ਹੋ ਗਏ, ਔਰ ਉਹ ਮਿਨੀਮਮ ਅਮਾਊਂਟ ਪੇ ਕਰਕੇ ਉਹਨਾਂ ਵਿੱਚ ਹੈਫਟੀ ਅਮਾਊਂਟ ਆਫ ਮੰਨ ਲਓ ਇੰਟਰਸਟ ਜਿਹੜਾ ਪੇ ਕਰ ਰਹੇ ਆ ਬਹੁਤ ਜ਼ਿਆਦਾ।
ਔਰ ਕਿਉਂਕਿ ਅਜੇ ਤੱਕ ਉਹ ਬੈਕਅਪ ਬੈਕ ਹੈਂਡ 'ਚ ਪਿਆ, ਉਹਨਾਂ ਸਾਹਮਣੇ ਵਿਜ਼ੀਬਲ ਨਹੀਂ ਹੈਗਾ ਬੱਚਾ ਇੰਨਾ, ਕਿਉਂਕਿ ਨਵੇਂ ਬੱਚੇ ਗਏ, ਛੋਟੇ ਬੱਚੇ ਗਏ, ਉਹਨਾਂ ਨੂੰ ਫਾਈਨੈਂਸ਼ੀਅਲ ਮੈਨੇਜਮੈਂਟ ਦਾ ਪਤਾ ਹੀ ਨਹੀਂ।
ਨਹੀਂ ਪਤਾ।
ਉਹਨਾਂ ਨੂੰ ਜਦ ਤੱਕ ਸਮਝ ਆਉਣੀ ਉਸ ਚੀਜ਼ ਦੀ, ਤਦ ਤੱਕ ਉਹ ਬਹੁਤ ਜ਼ਿਆਦਾ ਥੱਲੇ ਜਾ ਚੁੱਕਿਆ। ਜਿਸ ਕਾਰਨ ਜਿਹੜੀ ਗੱਲ ਕੀਤੀ ਆ ਸੁਸਾਈਡ ਵਾਲੀ, ਤੇ ਉਸ ਵੇਲੇ ਫਿਰ ਬੱਚਾ ਬਹੁਤ ਪ੍ਰੈਸ਼ਰ 'ਚ ਆ, ਉੱਥੋਂ ਪ੍ਰੈਸ਼ਰ ਕਿੱਥੇ ਜਾ ਰਿਹਾ।
ਹਾਂ, ਮੈਂ ਮੈਂ ਇਹਨਾਂ ਦੀ ਗੱਲ ਨੂੰ, ਢਿੱਲੋਂ ਸਾਹਿਬ ਦੀ ਗੱਲ ਨੂੰ ਅੱਗੇ ਵਧਾਉਂਦੇ ਹਾਂ। ਤੁਸੀਂ ਦੇਖੋ, ਪਿਛਲੇ ਢਾਈ ਸਾਲ ਦੀ ਗੱਲ ਕਰੀਏ ਆਪਾਂ, ਪਿਛਲੇ ਢਾਈ ਸਾਲਾਂ ਵਿੱਚ ਬ੍ਰੇਨ ਹੈਮਰੇਜ ਹੋ ਰਹੀ ਹੈ ਪੈਂਤੀ ਸਾਲ ਤੋਂ ਘੱਟ ਦੇ ਬੱਚਿਆਂ ਨੂੰ, ਉਹ ਵੀ ਇੰਡੀਅਨ ਸਾਡੇ ਪੰਜਾਬੀ ਬੱਚੇ, ਜਿਨ੍ਹਾਂ ਦੀ ਖੁਰਾਕਾਂ ਬਹੁਤ ਆ, ਜਿਨ੍ਹਾਂ ਦੀ ਮੈਂਟਲ ਲੈਵਲ, ਸਰੀਰਕ ਸਮਰੱਥਾ ਬਹੁਤ ਆ, ਪਰ ਉਹ ਬ੍ਰੇਨ ਹੈਮਰੇਜ ਹੋ ਰਹੀ ਉਹਨਾਂ ਨੂੰ, ਦਿਲ ਦੇ ਦੌਰੇ ਪੈ ਰਹੇ ਉਹਨਾਂ ਨੂੰ, ਉਹਨਾਂ ਦੇ ਐਕਸੀਡੈਂਟ ਹੋ ਰਿਹਾ। ਕਦੀ ਸੁਣਿਆ ਨਹੀਂ ਸੀ ਕਿੰਨੇ ਹਿਊਜ ਐਕਸੀਡੈਂਟ ਆ। ਇਕਨੋਮਿਕ ਕ੍ਰਾਈਸਿਸ ਜਿਹੜਾ ਆ ਬੱਚੇ ਦਾ, ਜਿਹੜਾ ਉਹ ਆਪ ਸਹਿ ਰਿਹਾ ਇੱਕ ਛੋਟੀ ਉਮਰ 'ਚ, ਵੀਹ ਬਾਈ ਸਾਲ ਦਾ ਬੱਚਾ, ਤੁਹਾਨੂੰ ਲੱਗਦਾ ਉਹਨਾਂ ਮੈਂਟਲ ਜਿਹੜਾ ਆਸਪੈਕਟ ਆ ਉਹ ਵੀ ਨਾਲ ਜੁੜਦਾ ਇਹਦੇ?
ਦੇਖੋ, ਦੋ ਚੀਜ਼ਾਂ ਬੱਚਾ ਉੱਥੇ ਸਹਿਣ ਕਰ ਰਿਹਾ, ਇੱਕ ਤੇ ਇਕਨੋਮਿਕ ਕ੍ਰਾਈਸਿਸ ਤੇ ਨਾਲ ਦੀ ਨਾਲ ਜਿਵੇਂ ਸਰ ਹੁਣੀ ਗੱਲ ਕੀਤੀ ਹੈ ਸੋਸ਼ਲ ਕ੍ਰਾਈਸਿਸ। ਉਹ ਕਨਫਲਿਕਟ ਦੇ ਵਿੱਚ ਆ, ਜਿਹੜੇ ਉੱਥੇ ਪਹਿਲਾਂ ਗਏ ਹੋਏ ਆ ਪਰਮਾਨੈਂਟ ਰੈਜ਼ੀਡੈਂਸ ਤੇ ਜਿਹੜੇ ਹੁਣ ਨਵੇਂ ਜਾ ਰਹੇ ਆ। ਮਤਲਬ ਇਸ ਇਸ ਚੀਜ਼ ਨੂੰ ਵੀ ਉਹ ਬੀਅਰ ਕਰ ਰਿਹਾ ਨਾਲ ਦੀ ਨਾਲ ਵੀ ਕਿੱਦਾਂ ਐਡਜਸਟ ਹੋਣਾ ਇੱਥੇ, ਕਿੱਦਾਂ ਮੈਂ ਆਪਣਾ ਫਿਊਚਰ ਕਿੱਦਾਂ ਦੇਖ ਰਿਹਾ ਉੱਥੇ। ਲਗਾਤਾਰ ਉਹਦੇ ਦਿਮਾਗ 'ਚ ਚੱਲ ਰਿਹਾ ਕਿ ਮੈਂ ਪੀ ਆਰ ਹੋਣਾ ਜਾਂ ਨਹੀਂ ਹੋਣਾ, ਸਿਟੀਜ਼ਨਸ਼ਿਪ ਮੈਨੂੰ ਮਿਲਣੀ ਆ ਜਾਂ ਨਹੀਂ ਮਿਲਣੀ, ਖਰੇ ਮੈਨੂੰ ਵਾਪਸ ਮੁੜਨਾ ਪੈਣਾ, ਘਰਦਿਆਂ ਦੇ ਸਿਰ ਕਰਜ਼ਾ ਆ, ਕਿਉਂਕਿ ਕ੍ਰਾਈਸਿਸ ਇੱਧਰ ਵੀ ਆ ਨਾ, ਇੱਧਰ ਵੀ ਇੱਕ ਕ੍ਰਾਈਸਿਸ ਚੱਲ ਰਿਹਾ ਪੰਜਾਬ ਦੇ ਵਿੱਚ, ਇੱਕ ਕ੍ਰਾਈਸਿਸ ਉੱਧਰ ਹੋ ਗਿਆ। ਪਹਿਲਾਂ ਤੇ ਉਹ ਇਸ ਕ੍ਰਾਈਸਿਸ ਨੂੰ ਤੋਂ ਪਾਰ ਪਾਉਣ ਦੇ ਲਈ ਉਹ Canada ਗਿਆ, ਉੱਥੇ ਦੁਬਾਰਾ ਫਿਰ ਕ੍ਰਾਈਸਿਸ ਖੜਾ, ਦੋ ਤਰ੍ਹਾਂ ਦਾ ਕ੍ਰਾਈਸਿਸ, ਸੈਟਲਮੈਂਟ ਦਾ ਕ੍ਰਾਈਸਿਸ ਤੇ ਇਕਨੋਮਿਕ ਕ੍ਰਾਈਸਿਸ। ਤੇ ਇਹ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਹੁਣ ਤੁਸੀਂ ਦੱਸਾਂ, ਇੱਕ ਫਿਗਰ ਦੱਸਾਂ ਤੁਹਾਨੂੰ ਮੈਂ, ਪੂਰੇ ਇਸ ਵੇਲੇ ਜਿਹੜਾ ਹੁਣ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ the figure ਆ, ਉਹ ਕਹਿੰਦੇ ਵੀ ਪੂਰੇ ਇੰਡੀਆ ਦੇ ਵਿੱਚੋਂ ਲਗਭਗ ਸਾਢੇ ਤੇਰਾਂ ਲੱਖ ਬੰਦਾ ਬਾਹਰ ਗਿਆ ਹੋਏਗਾ, ਉਹਦੇ ਵਿੱਚੋਂ ਸਵਾ ਚਾਰ ਲੱਖ ਸਿਰਫ Canada 'ਚ ਹੀ ਆ। ਕਿੰਨੀਆਂ ਕੰਟਰੀਆਂ ਨੇ ਹੋਰ, ਆਸਟ੍ਰੇਲੀਆ ਆ, ਯੂ ਐਸ ਏ ਆ, ਬਹੁਤ ਸਾਰੀਆਂ ਯੂਰਪੀਅਨ ਕੰਟਰੀਆਂ ਵੀ Canada 'ਚ ਹੀ ਗਏ ਹੋਏ ਆ ਸਾਰੇ। ਉਹਦੇ ਵਿੱਚੋਂ ਵੀ ਰਿਸਰਚਰ ਇਹ ਦੱਸਦੇ ਆ ਵੀ ਪੰਜਾਹ ਪਰਸੈਂਟ ਸਿਰਫ ਪੰਜਾਬ ਤੋਂ ਹੀ ਆ। ਮਤਲਬ ਸਵਾ ਚਾਰ ਲੱਖ ਦੇ ਵਿੱਚੋਂ ਪੰਜਾਹ ਪਰਸੈਂਟ ਸਿਰਫ ਪੰਜਾਬ ਤੋਂ ਹੀ ਗਏ ਹੋਏ ਆ। ਇਹ ਜਿਹੜਾ ਟੋਟਲ ਹੈ ਇਸ ਵੇਲੇ, ਜਿਹੜੇ ਬੱਚੇ ਹੁਣ ਗਏ ਹੋਏ ਨੇ ਇਸ ਵੇਲੇ, ਇਸ ਵੇਲੇ ਜਿਹੜਾ ਸਟੂਡੈਂਟ ਦਾ ਫਿਗਰ ਆ, ਉਹਦੇ ਵਿੱਚੋਂ ਮਤਲਬ ਸਾਢੇ ਚਾਰ, ਸਵਾ ਚਾਰ ਲੱਖ ਦੇ ਵਿੱਚੋਂ ਪੰਜਾਹ ਪਰਸੈਂਟ ਉਹ ਪੰਜਾਬ ਤੋਂ ਹੀ ਆ।
ਐਵਰੇਜ ਪਰ ਹਾਂ
ਉਹ ਕਿੰਨਾ, ਉਹ ਕਦੋਂ ਗਏ ਆ? ਉਹ ਲਗਭਗ ਇਹਨਾਂ ਵਿੱਚੋਂ ਬਹੁਤੇ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਗਏ ਆ, ਜਦੋਂ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਚੇਂਜ ਹੋਈਆਂ।
ਚੇਂਜ ਹੋਈਆਂ ਨਵੀਆਂ ਨਵੀਆਂ।
ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਇੰਟਰਸਟਿੰਗ ਆ, ਇਹਦੇ ਵਿੱਚ ਨੈਕਸਸ ਚੱਲ ਰਿਹਾ ਉੱਥੇ। ਇੱਕ ਤੇ ਚੱਲ ਰਿਹਾ ਉੱਥੇ ਇੰਸਟੀਟਿਊਸ਼ਨਸ, ਇੰਸਟੀਟਿਊਸ਼ਨਸ ਉੱਥੋਂ ਦੇ ਆ, ਇੱਕ ਏਜੰਟ ਜਿਹਨੂੰ ਆਪਾਂ ਕਹਿੰਦੇ ਐਡਵਾਈਜ਼ਰ, ਐਜੂਕੇਸ਼ਨ ਐਡਵਾਈਜ਼ਰ, ਇੱਕ ਉੱਥੋਂ ਦੀ ਜਿਹੜੀ ਪੋਲਿਟਿਕਸ। ਤਿੰਨ ਚੀਜ਼ਾਂ ਆ, ਇੱਕ ਐਜੂਕੇਸ਼ਨ ਜਿਹੜੇ ਉੱਥੇ ਉੱਥੇ ਦੇ ਇੰਸਟੀਟਿਊਸ਼ਨਸ ਹੋ ਗਏ, ਦੂਜੇ ਨੰਬਰ ਦੇ ਉੱਤੇ ਏਜੰਟ, ਤੇ ਤੀਜੀ ਚੀਜ਼ ਹੋ ਗਈ ਉੱਥੋਂ ਦੀ ਪੋਲਿਟਿਕਸ। ਕਿਉਂਕਿ ਉੱਥੇ ਜਦੋਂ ਵਰਕਰ ਦੀ ਲੋੜ ਸੀ, ਇਹਨਾਂ ਤੀ- ਤਿੰਨਾਂ ਚੀਜ਼ਾਂ ਨੇ ਉੱਥੇ ਨੰਬਰ ਆਫ ਸਟੂਡੈਂਟਸ ਵਧਾਉਣ ਦੇ ਲਈ ਪੁਸ਼ ਕੀਤਾ, ਜਿਹਨੂੰ ਆਪਾਂ ਕਹਿੰਦੇ ਆ ਕਿ ਸਾਡੇ ਪੰਜਾਬ ਦੇ ਵਿੱਚੋਂ ਇਹ ਪੁੱਲ ਫੈਕਟਰ ਹੋਇਆ ਕਿ Canada ਦੇ ਵਿੱਚ ਬਹੁਤ ਕੁਝ ਡਿਮਾਂਡ ਵਧੀ ਹੋਈ ਆ ਤੇ ਸਾਡੇ ਪੰਜਾਬ ਦੇ ਵਿੱਚ ਕ੍ਰਾਈਸਿਸ ਆ, ਕ੍ਰਾਈਸਿਸ ਨੇ ਪੁਸ਼ ਕੀਤਾ ਤੇ ਉਹਨੇ ਉਹਨੀ ਪੁੱਲ ਕਰ ਲਿਆ। ਹੁਣ ਉੱਥੇ ਕੀ ਹੋ ਰਿਹਾ? ਹੁਣ ਉੱਥੇ ਵੋਟਾਂ ਆ ਰਹੀਆਂ। ਜਿਹੜੀ ਪੋਲੀਟੀਕਲ ਪਾਰਟੀ ਜਿਹਨੇ ਟਰੂਡੋ ਜਿਹਨਾਂ ਦੇ ਮੁਖੀ ਆ, ਪ੍ਰਧਾਨ ਮੰਤਰੀ ਨੇ, ਉਹ ਜਿਹੜੀ ਉਹ ਬੱਚਿਆਂ ਨੂੰ ਖਿੱਚ ਰਹੇ ਸੀ ਪਹਿਲਾਂ ਪੁੱਲ ਫੈਕਟਰ ਦੇ ਨਾਲ, ਹੁਣ ਉਹਨਾਂ ਦੇ ਮਿਨਿਸਟਰ ਵੀ, ਈਵਨ ਟਰੂਡੋ ਵੀ ਕਹਿ ਰਿਹਾ ਵੀ ਅਸੀਂ ਤੁਹਾਨੂੰ, ਤੁਸੀਂ ਪੜ੍ਹ ਲਓ ਇੱਥੇ, ਹੁਣ ਤੁਹਾਨੂੰ ਅਸੀਂ ਕੰਮ ਨਹੀਂ ਦੇਣਾ ਹੁਣ।
ਪਰ ਇਹ ਮੈਨੂੰ ਲੱਗਦਾ ਕਿ ਇੱਕ ਵੱਡੀ ਮਜਬੂਰੀ ਇੱਕ ਪੋਲੀਟੀਕਲ ਸਟਰਕਚਰ ਦੀ ਵੀ ਆ, ਜਿਹੜੀ ਆਉਣ ਵਾਲੀ ਇਲੈਕਸ਼ਨਸ ਹੈਗੀ ਆ।
ਹਾਂ, ਬਿਲਕੁਲ।
ਇਸ ਵੇਲੇ ਪਾਲਿਸੀਜ਼ ਤੁਸੀਂ ਇਹ ਦੇਖੋ, ਪਿਛਲੇ ਜੇਕਰ ਇੱਕ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਹਰ ਰੋਜ਼ ਚੇਂਜ ਹੋ ਰਹੀ ਪਾਲਿਸੀ, ਹਰ ਰੋਜ਼ ਚੇਂਜ ਹੋ ਰਹੀ ਆ। ਤੁਸੀਂ ਮਾੜੀ ਜੇ ਵੀ ਕੋਈ ਪਿੰਨ ਪੁਆਇੰਟ ਉਹਨਾਂ ਨੂੰ ਮਿਲਦਾ, ਉਸੇ ਵੇਲੇ ਨਵੀਂ ਪਾਲਿਸੀ ਬਣ ਜਾਂਦੀ ਆ, ਭਾਵੇਂ ਉਹ ਵਰਕ ਪਰਮਿਟ ਨੂੰ ਲੈ ਕੇ ਹੋਵੇ, ਭਾਵੇਂ ਉਹ ਫਿਰ ਅੱਗੇ ਜਿਹੜੀਆਂ ਪ੍ਰਾਈਵੇਟ ਸਕੂਲਾਂ ਦੇ ਕਾਲਜਾਂ ਨੂੰ ਬੰਦ ਕਰਨ ਨੂੰ ਹੋਵੇ, ਜਾਂ ਫਿਰ ਹੁਣ ਉਹਨਾਂ ਨੇ ਕੋਟਾ ਸਿਸਟਮ ਕਰਤਾ ਵੀ ਇੰਨਾ ਹੀ ਅਸੀਂ ਕਰਨਾ, ਵਰਕ ਪਰਮਿਟ ਵਿੱਚ ਵੀ ਕੋਟਾ ਸਿਸਟਮ ਕਰਤਾ। ਔਰ ਆਉਣ ਵਾਲੇ ਸਮੇਂ ਵਿੱਚ ਇਹ ਵੀ ਹੋ ਸਕਦਾ ਕਿ ਬੱਚੇ, ਜਿੱਦਾਂ ਜੁਲਾਈ ਮਹੀਨੇ ਵਿੱਚ ਹੀ ਚਾਰ ਹਜ਼ਾਰ ਤੋਂ ਵੱਧ ਬੱਚਾ ਜਿਹੜਾ Canada ਦੇ ਵਿੱਚ ਇੰਟਰਨੈਸ਼ਨਲ ਆ, ਡਿਪੋਰਟ ਹੋ ਚੁੱਕਾ। ਆਉਣ ਵਾਲੇ ਸਮੇਂ ਵਿੱਚ ਸੰਕਟ ਵੱਧ ਸਕਦਾ। ਔਰ ਬਹੁਤ ਸਾਰੇ ਬੱਚੇ ਸਾਡੇ ਇੱਦਾਂ ਦੇ ਹੈਗੇ ਆ ਜਿਹੜੇ ਦਸੰਬਰ ਤੱਕ ਬਹੁਤ ਸਾਰੇ ਬੱਚਿਆਂ ਦੇ ਵਰਕ ਪਰਮਿਟ ਖਤਮ ਹੋ ਰਹੇ ਆ, ਜਿਨ੍ਹਾਂ ਨੇ ਡੇਢ ਡੇਢ ਦੋ ਦੋ ਸਾਲ ਦੇ ਕਰਕੇ ਐਜੂਕੇਸ਼ਨ ਵਰਕ ਪਰਮਿਟ ਲਿਆ ਸੀ। ਤੇ ਆਉਣ ਵਾਲੇ ਤਿੰਨ ਮਹੀਨਿਆਂ ਵਿੱਚ ਬਹੁਤ ਖਤਰਨਾਕ ਆ, ਕਿਉਂਕਿ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ Canada ਇਮੀਗ੍ਰੇਸ਼ਨਸ ਦੇ ਵਿੱਚ ਹੋਰ ਸਖਤ ਫੈਸਲੇ ਲੈ ਸਕਦਾ ਹੈ। ਤੇ ਉਸ ਵੇਲੇ ਲਾਸਟ ਇੱਕ ਇੱਕ ਕਮੈਂਟ ਮੈਂ ਤੁਹਾਡਾ ਜ਼ਰੂਰ ਜਾਨਣਾ ਚਾਹੂੰਗਾ, ਕਿਉਂਕਿ ਇਹ ਬਹੁਤ ਇੱਦਾਂ ਦਾ ਵਿਸ਼ਾ ਹੈਗਾ, ਅਸੀਂ ਦੁਬਾਰਾ ਫਿਰ ਜੁੜਾਂਗੇ, ਬਹੁਤ ਜਲਦੀ ਜੁੜਾਂਗੇ ਤੇ ਤੁਹਾਨੂੰ ਇਹ ਜ਼ਰੂਰ ਦੱਸਾਂਗੇ ਕਿ ਵਰਕ ਪਰਮਿਟ ਤੋਂ ਬਾਅਦ ਪੀ ਆਰ ਦੇ ਕਿਹੜੇ ਕਿਹੜੇ ਰਾਹ ਆ Canada ਦੇ ਵਿੱਚ, ਔਰ ਨਾਲ ਇਹ ਵੀ ਤੁਹਾਨੂੰ ਦੱਸਾਂਗੇ ਕਿ ਪੀ ਆਰ ਦੇ ਲਈ ਜੇਕਰ ਤੁਸੀਂ ਫਾਈਲ ਲਾਉਂਦੇ ਹੋ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਜ਼ਰੂਰੀ ਤੁਸੀਂ ਧਿਆਨ ਰੱਖਣਾ ਹੈ। ਇਮੀਡੀਏਟ ਨਾ ਲਾਓ, ਜਦ ਤੱਕ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪੁਆਇੰਟ ਸਿਸਟਮ ਪ੍ਰੋਪਰ ਨਹੀਂ ਬਣ ਰਿਹਾ ਤਾਂ ਉਸ ਤਰ੍ਹਾਂ ਨਾ ਲਾਓ, ਪਹਿਲਾਂ ਉਸ ਫਾਈਲ ਤੇ ਵੀ ਤੁਹਾਨੂੰ ਕੰਮ ਕਰਨਾ ਹੋਏਗਾ। ਲਾਸਟ ਕਮੈਂਟ ਕੀ ਆ, ਜਿਹੜੀ ਇਹੋ ਜਿਹੀ ਇਸ ਵੇਲੇ ਦੀ ਸਥਿਤੀ ਆ, ਉਹ ਇਸ਼ਾਰਾ ਇਸ ਵੇਲੇ ਕੀ ਕਰ ਰਹੀ ਆ ਔਰ ਪੰਜਾਬ ਦੇ ਬੱਚਿਆਂ ਦਾ ਕੀ ਫਿਊਚਰ ਹੈ?
ਸਰ, ਮੈਨੂੰ ਲੱਗ ਰਿਹਾ ਕਿ ਜਿਹੜਾ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ ਕਿ ਇੱਕ ਪੋਲੀਟੀਕਲ ਫੈਕਟਰ, ਜਿਹੜਾ ਜਸਕਰਨ ਹੁਣੀ ਗੱਲ ਕੀਤੀ ਹੈ ਕਿ ਜਿਹੜਾ ਉੱਥੇ ਦਾ ਐਗਜ਼ਿਸਟਿੰਗ ਸਿਸਟਮ ਆ, ਜਿਨ੍ਹਾਂ ਦੀਆਂ ਵੋਟਾਂ ਆ ਬੇਸਿਕਲੀ, ਉਹ ਜਦੋਂ ਸਾਡੇ ਨਿਊ ਬੱਚੇ ਉੱਥੇ ਗਏ ਆ, ਉੱਥੇ ਡਿਮਾਂਡ ਦੇ ਉੱਤੇ ਜਦੋਂ ਪ੍ਰੈਸ਼ਰ ਵਧਿਆ, ਸਪਲਾਈ ਉਨੀ ਕਵਰ ਨਹੀਂ ਹੋਈ ਤੇ ਉਹਨਾਂ ਨੂੰ ਐਕਸਪੈਂਸਿਵ ਘਰਾਂ ਦਾ ਸਾਹਮਣਾ ਕਰਨਾ ਪਿਆ, ਐਕਸਪੈਂਸਿਵ ਕਾਲਜਸ ਦਾ ਸਾਹਮਣਾ ਕਰਨਾ ਪਿਆ। ਬਹੁਤ ਜਗ੍ਹਾ ਤੇ ਮੈਨੂੰ ਲੋਕਾਂ ਨੇ ਮਿਲਿਆ ਕਿ ਸਾਡੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਮਿਲ ਰਹੀ ਕਾਲਜਸ ਯੂਨੀਵਰਸਿਟੀ 'ਚ, because ਉਹਨਾਂ ਨੂੰ ਵਨ ਫੋਰਥ ਫੀਸ ਮਿਲਦੀ ਸਾਡੇ ਕੋਲੋਂ, ਬਾਹਰੋਂ ਫੋਰ ਟਾਈਮਸ ਮਿਲਦੀ ਆ, ਹਨਾ? ਇਦਾਂ ਦੀਆਂ ਸਿਚੁਏਸ਼ਨ ਬਣ ਗਈਆਂ। ਹੁਣ ਉਹਨਾਂ ਦੀ ਖਿਲਾਫਤ ਨੂੰ ਕਵਰ ਕਰਨ ਦੇ ਲਈ ਉੱਥੇ ਦੀ ਗਵਰਨਮੈਂਟ ਕੋਸ਼ਿਸ਼ ਕਰ ਰਹੀ ਹੈ ਕਿ ਪਹਿਲਾਂ ਤਾਂ ਕਿ ਲੋਕਾਂ ਨੂੰ
ਪਹਿਲੇ ਉਹਨਾਂ ਨੂੰ, ਸਾਨੂੰ ਲੱਗਦਾ ਵੀ ਉਹ ਗਵਰਨਮੈਂਟ ਉੱਥੋਂ ਦੇ ਲੋਕਾਂ ਨੂੰ ਪਹਿਲਾਂ ਸ਼ਾਂਤ ਕਰਨਾ ਚਾਹੁੰਦੀ ਹੈ, ਜਿਹੜੇ ਅੰਦਰ ਉਹਨਾਂ ਦੇ ਜਵਾਰ ਭਾਟਾ ਇਮੀਗ੍ਰੇਸ਼ਨ ਦੇ ਨਾਲ ਹੋਇਆ ਆ, ਬਾਹਰੋਂ ਜਿਹੜੇ ਬੱਚੇ ਆਏ ਨੇ ਜਾਂ ਬਾਹਰੋਂ ਕੋਈ ਵੀ ਆਂਦਾ ਆ ਜਿਹੜਾ ਪਰਸਨ ਜਾਂ ਸਕਿੱਲ ਪਰਸਨ ਤੋਂ ਵੀ ਉਹਨਾਂ ਨੂੰ ਪ੍ਰੋਬਲਮ ਹੋ ਗਈ, ਕਿਉਂਕਿ ਉਹ ਵੀ ਬਾਹਰੋਂ ਹੀ ਆ ਕੇ ਇੱਥੇ ਇਮੀਗ੍ਰੇਟ ਹੋਏ ਆ। ਜਿਸ ਕਾਰਨ ਕਿੱਦਾਂ ਸਮ ਅਪ ਕਰਾਂਗੇ ਆਪਾਂ ਇਸ ਸਾਰੀ ਸਥਿਤੀ ਨੂੰ, ਕਿਉਂਕਿ ਆਉਣ ਵਾਲਾ ਤਿੰਨ ਮਹੀਨੇ ਬਹੁਤ ਖਤਰਨਾਕ ਆ, ਕਿਉਂਕਿ ਵੋਟਸ ਦਾ ਦਾ ਮਾਮਲਾ ਹੈਗਾ ਔਰ ਪੋਲੀਟੀਕਲ ਸਿਸਟਮ ਦੇ ਹਿਸਾਬ ਦੇ ਨਾਲ ਹੀ ਇਮੀਗ੍ਰੇਸ਼ਨਸ ਜਿਹੜੀ ਆ ਸਰਕਾਰਾਂ ਨੇ ਚੇਂਜ ਕਰਨੀ ਔਰ ਕਰ ਵੀ ਰਹੀਆਂ। ਰੋਜ਼ ਦੇ ਦੇਖਿਆ ਜਾਵੇ ਹਰ ਰੋਜ਼ ਨਵੇਂ ਫੈਸਲੇ ਆਉਂਦੇ Canada ਦੇ।
ਚਾਨਾ ਜੀ, ਮੈਨੂੰ ਇਹ ਲੱਗਦਾ ਵੀ ਜੇ ਆਪਾਂ ਇੱਥੋਂ ਇਹ ਅੰਦਾਜ਼ਾ ਲਗਾਉਣ ਲੱਗ ਜਾਈਏ ਵੀ ਹੁਣ ਸ਼ਾਇਦ ਇਹ ਰਿਵਰਸ ਮਾਈਗ੍ਰੇਸ਼ਨ ਹੋਣ ਲੱਗ ਜਾਣੀ ਆ, ਇਹ ਮੈਨੂੰ ਲੱਗਦਾ ਵੀ ਇੱਕ ਅਤਕਥਨੀ ਹੋਏਗੀ, ਕਿਉਂਕਿ ਜਿਹੜੀ ਮਾਈਗ੍ਰੇਸ਼ਨ ਆ ਇਹ ਤਾਂ ਯੁੱਗਾਂ ਯੁੱਗਾਂ ਤੋਂ ਚੱਲਦੀ ਆ ਰਹੀ ਹੈ। ਬਟ ਸੋਚਣਾ ਇੱਥੋਂ ਇਹ ਬਣਦਾ ਵੀ ਕਿਹਨਾਂ ਨੂੰ ਮਾਈਗ੍ਰੇਟ ਕਰਨਾ ਚਾਹੀਦਾ ਇੱਥੋਂ, ਵੀ ਕੀ ਉੱਥੇ ਉਹ ਐਡਜਸਟ ਹੋ ਸਕਦੇ ਆ ਜਾਂ ਨਹੀਂ ਦੇਖ ਸਕਦੇ। ਜਿਵੇਂ ਪੰਜਾਬੀ ਦੇ ਵਿੱਚ ਸ਼ਬਦ ਹੈ ਭੇਡ ਚਾਲ, ਭੇਡ ਚਾਲ ਤੋਂ ਜ਼ਰੂਰ ਬਚਣਾ ਚਾਹੀਦਾ ਕਿ ਮੇਰਾ ਗੁਆਂਢੀਆਂ ਦਾ ਚੱਲ ਗਿਆ ਬੱਚਾ, ਕੋਈ ਮੇਰੇ ਰਿਸ਼ਤੇਦਾਰ ਚੱਲ ਗਿਆ।
ਉੱਦਾਂ ਵੀ ਜੇ ਪੰਜ ਸਾਲ ਦੇਖਿਆ ਜਾਵੇ, ਕੋਈ ਸਕਿੱਲ ਜਿਹੜੀ ਸਕਿੱਲ ਜਿਹੜਾ ਤੁਹਾਡਾ ਮਾਈਂਡ ਹੈਗਾ ਨਾ, ਉਹ ਬਹੁਤਾ ਨਹੀਂ ਗਿਆ। ਸਕਿੱਲ ਮਾਈਂਡ ਕੀ, ਸਾਡੇ ਕੋਲ ਤਾਂ ਪਲੱਸ ਟੂ ਤੋਂ ਬੱਚੇ ਗਏ ਨਾ।
ਜਿਹੜੀ ਸ਼ਬਦ ਯੂਜ਼ ਕੀਤਾ ਨਾ ਵੀ ਬ੍ਰੇਨ ਡਰੇਨ ਹੋ ਰਿਹਾ, ਮੈਨੂੰ ਲੱਗਦਾ ਵੀ ਕੋਈ ਇਹ ਕੋਈ ਬ੍ਰੇਨ ਡਰੇਨ ਨਹੀਂ ਹੋ ਰਿਹਾ। ਕੋਈ ਕੋਈ ਉਹਨੇ ਇੱਥੇ ਕੋਈ ਬਹੁਤ ਸਕਿਲਡ ਨਹੀਂ ਸੀ ਬੱਚੇ, ਉਹ ਤੇ ਹਲੇ ਆਪਣੀ ਸਕੂਲਿੰਗ ਖਤਮ ਕੀਤੀ ਸੀ ਆਪਣੀ, ਉਹਨੇ ਉਹਨਾਂ ਕੋਲ ਕਿਹੜੀਆਂ ਸਕਿਲਡ ਸੀ। ਹਾਂ, ਆਪਣੀ ਕੈਪੀਟਲ, ਆਪਣਾ ਪੈਸਾ ਜਾ ਰਿਹਾ, ਹਰ ਬੱਚਾ ਲਗਭਗ ਵੀਹ ਤੋਂ ਹੁਣ ਪੱਚੀ ਤੀਹ ਲੱਖ ਰੁਪਈਆ ਲੈ ਕੇ ਜਾ ਰਿਹਾ, ਤੇ ਬਾਅਦ ਵਿੱਚ ਘਰ ਦੇ ਫਿਰ ਜਿੰਨਾ ਕੋਲ ਚਾਰ ਪੈਸੇ ਹੈਗੇ ਆ ਉਹ ਮਗਰ ਵੀ ਭੇਜ ਰਹੇ ਆ।
ਪੱਚੀ ਤੀਹ ਲੱਖ ਜਾਂ ਤੀਹ ਲੱਖ ਦੇ
ਠੀਕ ਹੈ ਜੀ, ਇੱਥੋਂ ਤੇ ਹੁਣ ਤਾਂ ਜਿਹੜਾ ਕ੍ਰਾਈਸਿਸ ਹੈ ਵਧਣ ਦੀ ਸੰਭਾਵਨਾ ਆ। ਜਿਹੜੇ ਉੱਥੇ ਹੁਣ ਉਹ ਤਰੀਕੇ ਅਪਣਾ ਰਹੇ ਆ ਬੱਚੇ ਪੱਕੇ ਹੋਣ ਦੇ, ਉਹ ਤਾਂ ਹੋਰ ਪੈਸੇ ਦੀ ਲੋੜ ਹੋਊਗੀ। ਇੱਥੇ ਜਿਨ੍ਹਾਂ ਦੀਆਂ ਪ੍ਰਾਪਰਟੀਆਂ ਜ਼ਮੀਨਾਂ ਹੈਗੀਆਂ ਸ਼ਾਇਦ ਹੁਣ ਉਹ ਵੀ ਵਿਕਣੀਆਂ ਸਟਾਰਟ ਹੋਣਗੀਆਂ।
ਉਹ ਵੀ
ਇਸ ਕਰਕੇ ਹੁਣ ਜਿਹੜੇ ਹਜੇ ਇੱਥੇ ਹੈਗੇ ਆ ਉਹਨਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਵੀ ਪਹਿਲਾਂ ਉਹ ਸਕਿਲਡ ਹੋਣ, ਕੋਈ ਸਕਿੱਲਸ ਅਕਵਾਇਰ ਕਰਨ ਕੋਈ ਨਾ ਕੋਈ, ਤੇ ਫਿਰ ਉਹ ਕਿਤੇ ਵੀ ਜਾਣਗੇ।
ਫੇਰ ਜਾ
ਮੈਨੂੰ ਲੱਗਦਾ ਉਹ ਰਿਸੈਸ਼ਨ ਦੇ ਵਿੱਚ ਵੀ ਉਹ ਆਪਣਾ ਕੋਈ ਨਾ ਕੋਈ ਫਿਜ਼ੀਬਿਲਿਟੀ ਬਣਾ ਲਊਗੇ।
ਕੰਮ ਹਾਂ, ਐਕਸਪ੍ਰੈਸ ਐਂਟਰੀ ਦੇ ਜ਼ਰੀਏ ਵੀ ਜਾ ਸਕਦੇ ਆ ਜਿਹੜੇ ਸਕਿਲਡ ਹੈਗੇ ਆ।
ਹਾਂ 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 ਬਿਲਕੁਲ। ਜਾਂ ਜਿਹੜੀ ਉੱਥੇ ਉਹ ਪੜ੍ਹਾਈ ਕਰਦੇ ਨੇ, ਉਹ ਕਿਹੜੀ ਪੜ੍ਹਾਈ ਕੀਤੀ ਉਹਨੇ, ਜਿਹੜੀ ਕੀਤੀ ਉਹ ਬਹੁਤ ਮੈਨੂੰ ਲੱਗਦਾ ਮਾਇਨੇ ਰੱਖਦੀ ਆ, ਤੇ ਉਹ ਤੇ ਕਰ ਲੈਣਗੇ ਜਿਹੜੀ ਕੋਈ ਚੰਗੀ ਕੀਤੀ ਹੈ।
ਕਿਹੜੀ ਪੜ੍ਹਾਈ,
ਜਿਨੀ ਕੋ ਜਿਨ੍ਹਾਂ ਦੇ ਕੋਈ ਬਣਦਾ ਹੀ ਕੁਝ ਨਹੀਂ ਹੈਗਾ ਵੀ ਇੱਥੇ ਕੁਝ ਹੋਰ ਪੜ੍ਹ ਕੇ ਗਏ ਆ, ਉੱਥੇ ਕੁਝ ਹੋਰ ਪੜ੍ਹਿਆ, ਉਹ ਕੋਈ ਸਮੱਸਿਆ ਸ਼ਾਇਦ ਆ ਸਕਦੀ ਹੈ।
ਮੈਂ ਥੋੜ੍ਹੀ ਹੋਰ ਗੱਲ ਕਰਨੀ ਚਾਹੂੰਗਾ ਇੱਥੇ। ਜਦੋਂ ਹੁਣ ਆਪਣੇ ਨਾ ਦੇਖੋ ਸਰੀ ਏਰੀਆ ਦਾ ਸਪੈਸ਼ਲੀ ਮੈਂ ਗੱਲ ਕਰਦਾ, ਉੱਥੇ ਸ਼ੁਰੂ ਤੋਂ ਹੀ ਮੈਨੂਅਲ ਲੇਬਰ ਡਿਮਾਂਡ ਜ਼ਿਆਦਾ ਰਹੀ ਹੈ, ਉੱਥੇ ਆਫੀਸ਼ੀਅਲ ਵਰਕਸ ਨਹੀਂ ਜ਼ਿਆਦਾ ਰਹੇ, ਜ਼ਿਆਦਾ ਕੰਸਟਰਕਸ਼ਨ ਵਰਕ। ਕੰਸਟਰਕਸ਼ਨ ਬਹੁਤ ਰਾਈਜ਼ ਹੋਈ ਹੈ ਔਰ ਨਾਰਮਲੀ ਅਜੇ ਵੀ ਕੰਸਟਰਕਸ਼ਨ 'ਚ ਕੰਮ ਹੈਗਾ ਉੱਥੇ। ਹੁਣ ਐਕਚੁਅਲੀ ਹੁਣ ਘਰਾਂ ਦੀਆਂ ਕੀਮਤਾਂ ਬਹੁਤ ਰਾਈਜ਼ ਹੋਣ ਕਰਕੇ ਕੰਸਟਰਕਸ਼ਨ ਡਿਪਾਰਟਮੈਂਟ 'ਚ ਫਾਲ ਆਇਆ, ਉਹ 'ਚ ਸਲੋ ਆਇਆ, ਉਹਦੇ ਕਰਕੇ ਜ਼ਰੂਰ ਕੁਝ ਘਟੀਆਂ ਹੋਣਗੀਆਂ। ਬਟ ਹੈਰਾਨੀ ਵਾਲੀ ਗੱਲ ਇਹ ਹੈ ਕਿ ਸਾਡੇ ਉਹ ਬੱਚੇ ਜਿਨ੍ਹਾਂ ਨੂੰ ਅਸੀਂ ਘਰ ਦੇ ਵਿੱਚ ਕਹਿ ਲਓ ਕਿ ਰੋਟੀ ਪਾਣੀ ਵੀ ਬੈੱਡ 'ਤੇ ਬੈਠਿਆਂ ਨੂੰ ਖਿਲਾ ਰਹੇ ਸੀਗੇ, ਉਹ ਮੈਨੂੰ ਨਹੀਂ ਲੱਗਦਾ ਕਿ ਜਿੱਥੇ ਅਸੀਂ ਆਪਣੇ ਕੰਸਟਰਕਸ਼ਨ ਦੇ ਕੰਮ ਅਸੀਂ ਬਿਹਾਰੀ ਜਾਂ ਯੂਪੀ ਵਾਲੇ ਲੋਕਾਂ ਤੋਂ ਲੈ ਰਹੇ ਹਾਂ, ਕਿਉਂਕਿ ਬਹੁਤ ਹਾਰਡ ਵਰਕ ਹੈਗੇ ਆ, ਪਰ ਸਾਡੇ ਨਿਆਣੇ ਮੈਜੋਰਿਟੀ ਉੱਥੇ ਇੱਦਾਂ ਦੇ ਹਾਰਡ ਵਰਕ ਵੀ ਕਰ ਰਹੇ ਆ। ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ ਬੱਚੇ ਉਹ ਇੱਕ ਤਰ੍ਹਾਂ ਦੇ ਨਾ ਇੱਕ ਬੰਧੂਆ ਮਜ਼ਦੂਰ ਟਾਈਪ ਬਣ ਚੁੱਕੇ ਆ ਉੱਥੇ। ਬੰਧੂਆ ਉਹਨਾਂ ਨੂੰ ਦੂਏ ਤਰ੍ਹਾਂ ਨਹੀਂ ਬੰਨਿਆ ਗਿਆ, ਉਹਨਾਂ ਨੂੰ ਕ੍ਰੈਡਿਟ ਨੇ ਬੰਨ੍ਹ ਲਿਆ, ਉਹਨਾਂ ਨੂੰ ਕਿਸ਼ਤਾਂ ਨੇ ਬੰਨ੍ਹ ਲਿਆ, ਉਹਨਾਂ ਨੂੰ ਉਹਨਾਂ ਦੀ ਲਗਜ਼ਰੀ ਰਿਕੁਆਇਰਮੈਂਟ ਨੇ ਵੱਧ ਬੰਨ੍ਹ ਲਿਆ, ਹੈ ਨਾ।
ਖਰਚਿਆਂ ਨੇ ਬੱਲੇ
ਪਰ ਉਹ ਸਾਰੀ ਉਮਰ ਲਈ ਅਨਐਜੂਕੇਟਡ, ਅੰਡਰ ਐਜੂਕੇਟਡ ਰਹਿ ਜਾਣਗੇ, ਅਨਐਜੂਕੇਟਡ ਨਹੀਂ, ਅੰਡਰ ਐਜੂਕੇਟਡ ਰਹਿ ਜਾਣਗੇ।
ਫੋਰ ਐਗਜ਼ਾਮਪਲ, ਅਸੀਂ ਖੁਦ husband wife double post graduate ਹੈਗੇ ਆ, ਪਰ ਬੱਚਾ ਸਾਨੂੰ, ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਐਟਲੀਸਟ ਡਿਗਰੀ ਹੋਲਡਰ ਦਾ ਹੋ ਜਾਵੇ, ਹਨਾ? ਪਰ ਬੱਚੇ ਸਾਡੇ ਡਿਪਲੋਮਾ ਕਰਕੇ ਉੱਥੇ ਫਸ ਰਹੇ ਆ, ਕਿਉਂਕਿ ਖਰਚੇ ਬਹੁਤ ਜ਼ਿਆਦਾ, ਕਿੱਥੋਂ ਕਵਰ ਕਰਨਗੇ? ਆ ਫਿਰ ਸੈਕੰਡਲੀ, ਪੀਆਰ ਲੈਣ ਦੇ ਲਈ ਡਾਕਟਰ ਜਸਕਰਨ ਨੇ ਗੱਲ ਕੀਤੀ ਆ ਕੋ ਹੌਲੀ ਹੌਲੀ ਉਹਨਾਂ ਸਟੇਟਸ ਵਿੱਚ ਜਾਣਗੇ ਜਾਂ ਉਹਨਾਂ ਕੰਮਾਂ 'ਚ ਜਾਣਗੇ ਜਿਹੜੇ ਕੰਮ ਨਾ ਤਾਂ ਉਹ ਸਾਰੀ ਉਮਰ ਕਰਨਾ ਚਾਹੁੰਦੇ ਆ, ਪਰ ਜਦੋਂ ਦੋ ਚਾਰ ਪੰਜ ਸਾਲ ਕਰ ਲੈਣਗੇ, ਉਹ ਯੂਜ਼ ਟੂ ਹੋ ਜਾਣਗੇ, ਫਿਰ ਉਹ ਉਹੀ ਬਣ ਜਾਣਗੇ। ਜਦੋਂ ਤੁਸੀਂ ਤਿੰਨ ਸਾਲ ਮਜ਼ਦੂਰੀ ਕਰ ਲਈ, ਫਿਰ ਤੁਸੀਂ ਚਾਹੇ ਪ੍ਰੋਫੈਸਰ ਵੀ ਹੋਵੋਗੇ, ਤੁਸੀਂ ਮਜ਼ਦੂਰ ਹੀ ਬਣ ਜਾਣਾ, ਤੁਹਾਡਾ ਮਾਈਂਡਸੈਟ ਮਜ਼ਦੂਰ ਦਾ ਹੋ ਜਾਣਾ ਤੁਹਾਡਾ।
ਸੋ ਬੜੀ ਇੰਪੋਰਟੈਂਟ ਵਿਸ਼ਾ ਸੀ, ਕਿਉਂਕਿ ਸਬਜੈਕਟ ਇਦਾਂ ਦਾ ਹੈ, ਇਹਦੇ ਲਈ ਤੁਸੀਂ ਭਾਵੇਂ ਪੂਰਾ ਦਿਨ ਗੱਲਾਂ ਕਰਦੇ ਰਹੋ ਤਾਂ ਵੀ ਨਹੀਂ ਮੁੱਕਣੀਆਂ। ਇੱਕ ਨਵਾਂ ਤਜਰਬਾ ਸੀ ਸਾਡਾ ਵੀ ਤੁਹਾਡੇ ਤੱਕ ਪਹੁੰਚਾਉਣ ਦਾ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ Canada ਦੇ ਬਾਰੇ। ਬਹੁਤ ਸਾਰੀਆਂ ਹੋਰ ਟਾਕ ਸੀਰੀਜ਼ ਅਸੀਂ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਇਮੀਗ੍ਰੇਸ਼ਨਸ ਦੇ ਨਾਲ ਵੀ ਤੁਹਾਨੂੰ ਲਾਇਰ ਦੇ ਨਾਲ ਮਿਲਾਵਾਂਗੇ ਤੇ ਖਾਸ ਤੌਰ ਤੇ ਜਿਹੜੇ ਐਡਵਾਈਜ਼ਰ ਨੇ ਇਮੀਗ੍ਰੇਸ਼ਨ ਦੇ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ ਤੇ ਦੱਸਾਂਗੇ ਕਿ ਕੀ ਕੀ ਅ, ਜਿਹੜਾ ਖਾਸ ਪੱਖ ਆ ਬੱਚਿਆਂ ਦੇ ਲਿਹਾਜ਼ ਨਾਲ, ਜੇ ਉਹਨਾਂ ਨੇ ਜਾਣਾ ਹੈ ਤਾਂ ਆਹ ਪੱਖਾਂ ਦਾ ਖਾਸ ਜ਼ਰੂਰ ਖਿਆਲ ਰੱਖਣ। ਸਾਡੇ ਨਾਲ ਢਿੱਲੋਂ ਸਰ ਆਏ ਔਰ ਡਾਕਟਰ ਜਸਕਰਨ ਸਾਡੇ ਨਾਲ ਆਏ ਰਾਮਗੜ੍ਹੀਆ ਕਾਲਜ ਫਗਵਾੜਾ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਲਦ ਹਾਜ਼ਰ ਹੋਵਾਂਗੇ ਇੱਕ ਨਵੀਂ ਇਸੇ ਤਰ੍ਹਾਂ ਦੀ ਟਾਕ ਨੂੰ ਲੈ ਕੇ। Thank you.